ਆਲ ਓਵਰ ਸੂਟ ਹੈ ਜੀ, ਕੰਪਨੀ ਦਾ ਮਾਲ ਹੈ, ਓਮ ਸ਼ਿਵ ਦਾ ਮਾਲ ਹੈ।
ਜੀ।
ਨਾਲ ਆਊਗਾ ਇਹਦੇ ਨਾਲ ਦੁਪੱਟਾ।
ਠੀਕ ਹੈ ਜੀ।
ਸੂਟ ਵਿਕਦਾ ਜਿਵੇਂ ਤਿੰਨ ਸਾਢੇ ਤਿੰਨ ਸੌ ਰੁਪਏ ਦਾ, ਇਹ ਦੇਣਾ ਜੀ ਸਿਰਫ ਦੋ ਸੌ ਰੁਪਏ ਦਾ,
ਦੋ ਸੌ ਰੁਪਏ ਦਾ ਸੂਟ ਆ ਦੇ ਦੂੰਗਾ, ਦੁਪੱਟੇ ਵਾਲਾ ਸੂਟ
ਦੁਪੱਟੇ ਨਾਲ ਜੀ। ਕਢਾਈ ਵਾਲਾ ਸੂਟ ਹੈ, ਜਾਮ ਤੇ ਕੱਪੜਾ, ਗਲੇ ਤੇ ਕਢਾਈ ਨਾਲ ਦੁਪੱਟਾ। ਰੰਗ ਆਣਗੇ ਇਹਦੇ ਵਿੱਚ ਚਾਰ, ਡਿਜ਼ਾਈਨ ਵੀ ਇਹਦੇ ਵਿੱਚ ਕਈ ਆ ਜਾਣਗੇ। ਤੇ ਬਾਈ ਜੀ ਰੇਟ ਆਉਣਾ ਇਹਦਾ ਸਿਰਫ ਢਾਈ ਸੌ ਰੁਪਏ ਜੀ। ਪੂਰਾ ਵਧੀਆ ਦੁਪੱਟਾ, ਸੂਟ ਤੇ ਵੀ ਕੰਮ ਸੋਹਣਾ ਹੈ, ਸੈੱਟ ਵਾਈਜ਼ ਮਾਲ ਤੇ ਡਿਜ਼ਾਈਨ ਆਣਗੇ ਇਹਦੇ ਵਿੱਚ ਕਈ।
ਜੀ।
ਬਾਈ ਜੀ ਇਹ ਸੂਟ ਜਿਵੇਂ ਸਾਢੇ ਪੰਜ ਛੇ ਸੌ ਰੁਪਏ ਰੇਂਜ ਵਿਕਦਾ, ਇਹ ਤਿੰਨ ਸੌ ਸੱਠ ਰੁਪਏ ਰੇਂਜ ਲਾਵਾਂਗੇ ਜੀ।
ਹਾਂਜੀ, ਇਹ ਤੁਸੀਂ ਨਾਲੇ ਚੈੱਕ ਕਰ ਲਓ, ਫੋਟੋ ਵਾਲਾ ਸੂਟ ਆ, ਬੁਟੀਕ ਵਾਲੇ ਮਾਡਰਨ ਵਾਲੇ ਪੀਸ ਆ। ਜਿਹੜਾ ਵਿਆਹ ਸ਼ਾਦੀ ਦਾ ਕੱਪੜਾ ਬਾਜ਼ਾਰ 'ਚ ਹੈ ਕਿ ਤੁਸੀਂ ਵੀਹ ਹਜ਼ਾਰ ਦਾ ਲੈਣਾ, ਮੈਂ ਚੈਲੰਜ ਕਰਦਾ, Simran Textile ਮੋੜ ਮੰਡੀ ਆ ਜਾਓ, ਪੰਜਾਹ ਹਜ਼ਾਰ ਵਾਲਾ ਕੱਪੜਾ ਸਿਰਫ ਵੀਹ ਹਜ਼ਾਰ ਦੇ ਕੇ ਭੇਜਾਂਗੇ ਤੁਹਾਨੂੰ
ਜਿਵੇਂ ਆਹ ਦੇਖੋ, ਕੋਈ ਵੀ ਵੀਰ ਭਾਈ ਦੇਖੋ ਘਰੇ ਕੰਮ ਕਰਦੇ ਆ, ਇਹ ਸੂਟ ਲਿਜਾ ਕੇ ਸੱਤ ਸੌ ਅੱਠ ਸੌ ਜਿਵੇਂ ਮਰਜ਼ੀ ਵੇਚ ਲੈਣ, ਇਹ ਸਿਰਫ ਚਾਰ ਸੌ ਰੁਪਏ ਰੇਂਜ ਲੱਗੂ।
ਜੀ। ਹੂੰ ਮਤਲਬ ਡਬਲ ਪੈਸੇ ਬਣ ਸਕਦੇ ਉਹਨਾਂ ਦੇ।
ਹਾਂਜੀ ਹਾਂਜੀ, ਆਲ ਓਵਰ ਪੰਜ ਮੀਟਰ ਸੂਟ ਹੈ, ਪੂਰਾ ਦੇਖੋ ਹੈਵੀ ਵਰਕ ਆਊਗਾ, ਨਾਲ ਆਣਗੇ ਬਾਜੂ ਵਰਕ, ਦੁਪੱਟੇ ਤੇ ਵੀ ਆਊਗਾ ਕੰਮ ਨਾਲ ਚਨੂਨ ਦੇ ਤੇ।
ਹਾਂਜੀ। ਹੂੰ ਹੂੰ ਜੀ।
ਇਹ ਬਾਈ ਜੀ ਜਿਵੇਂ ਹਜ਼ਾਰ ਰੁਪਏ ਰੇਂਜ ਆਮ ਸੂਟ ਵਿਕਦੇ ਆ, ਇਹ ਪੰਜ ਸੌ ਰੁਪਏ ਰੇਂਜ ਲੱਗੂਗਾ।
ਹੂੰ
ਬਰਬਰੀ ਸ਼ਿਮਰ ਦੇ ਉੱਤੇ ਆ ਗਿਆ ਜੀ ਕੱਪੜਾ, ਵਿਦ ਇਨਰ ਸੂਟ ਹੈ, ਦੁਪੱਟੇ ਤੇ ਵੀ ਕੰਮ ਦੇਖੋ ਕਿੱਡਾ ਸੋਹਣਾ ਕੰਮ ਹੋਇਆ ਹੈਗਾ।
ਹਾਂਜੀ ਹਾਂਜੀ।
ਇਹ ਬਾਈ ਜੀ ਜਿਵੇਂ ਗਿਆਰਾਂ ਬਾਰਾਂ ਸੌ ਰੇਂਜ ਸੂਟ ਵਿਕਦਾ, ਪੰਜ ਸੌ ਅੱਸੀ ਰੁਪਏ ਰੇਂਜ ਲੱਗਣਾ।
ਹੂੰ
ਉਹੀ ਰੇਟ।
ਇਹ ਤੁਹਾਡਾ ਵੱਡਾ ਫਾਇਦਾ, ਇੱਥੇ ਕੋਈ ਸ਼ਰਤ ਨਹੀਂ ਵੀ ਘੱਟੋ ਘੱਟ ਵੀਹ ਹਜ਼ਾਰ ਦਾ ਕੱਪੜਾ ਦੇਵਾਂਗੇ ਜਾਂ ਜੇ ਸਾਡੇ ਕੋਲ ਕੱਪੜਾ ਹੋਲਸੇਲ ਰੇਟ ਨਾਲ ਸੈੱਟ ਬਾਏ ਸੈੱਟ ਰਹਿਣਾ। ਤੁਹਾਡੀ ਮਰਜ਼ੀ ਆ, ਭਾਵੇਂ ਇੱਕ ਕੱਢ ਕੇ ਲੈ ਜਾਓ, ਭਾਵੇਂ ਦੋ ਲੈ ਜਾਓ, ਭਾਵੇਂ ਤੁਸੀਂ ਦੋ ਹਜ਼ਾਰ ਦਾ ਕੱਪੜਾ ਲੈ ਜਾਓ
ਜਿਵੇਂ ਕ੍ਰਸ਼ ਦੇ ਸੂਟ ਨਹੀਂ ਆਮ ਹੀ ਬਾਰਾਂ ਤੇਰਾਂ ਸੌ ਰੇਂਜ ਤੋਂ ਸ਼ੁਰੂ ਹੁੰਦੇ ਆ, ਇਹ ਵੀ ਬਾਈ ਜੀ ਛੇ ਸੌ ਰੁਪਏ ਰੇਂਜ 'ਚ ਲੱਗਣਾ।
ਜੀ। ਇਹ ਵੀ ਛੇ ਸੌ ਜੀ।
ਸਾਰਾ ਫਰੰਟ ਹੈਵੀ ਹੈ, ਆਹ ਦੇਖੋ ਜੀ ਪੂਰਾ ਹੈਵੀ ਫਰੰਟ
ਹਾਂਜੀ, ਪੂਰਾ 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 ਸ਼ਾਈਨ ਨਾਲ ਕਰ ਰਿਹਾ ਪੂਰਾ ਸੂਟ।
ਵਿਦ ਇਨਰ ਹੈ ਨਾਲ ਇਹ ਵੀ। ਆਹ ਦੇਖੋ ਨਾਲ ਆ ਗਿਆ ਨਾ ਦੁਪੱਟਾ, ਦੇਖੋ ਦੋ ਢਾਈ ਸੌ ਦਾ ਆਪਾਂ ਇਨਰ ਦਾ ਹੀ ਬਚਾ ਦਿੰਦੇ ਆ, ਠੀਕ ਨਹੀਂ।
ਠੀਕ ਹੈ। ਹਾਂਜੀ
ਸੂਟ ਜਿਵੇਂ ਵਿਕਦਾ ਤੇਰਾਂ ਚੌਦਾਂ ਸੌ ਰੁਪਏ ਦਾ, ਪੂਰੇ ਸੱਤ ਸੌ ਰੁਪਏ ਰੇਂਜ ਲੱਗਣਾ।
ਹਾਂਜੀ
ਵਾਈਟ ਐਂਡ ਬਲੈਕ the combination ਆਈ ਹੈ ਤੇ ਫਰੈਗਰੈਂਸ ਵਾਲਾ ਸੂਟ ਹੈ।
ਜੀ।
ਸੂਟ ਦੇ ਵਿੱਚ ਦੇਖੋ ਜੀ ਆਹ ਫਰੈਗਰੈਂਸ ਹੈ ਗੁਲਾਬ ਦੀ। ਆਹ ਤਾਂ ਸ਼ਰਟ ਆ ਗਈ ਜੀ, ਪ੍ਰਿੰਟ ਦੇਖੋ ਕਿੱਡਾ ਪਿਆਰਾ ਹੈ।
ਹਾਂਜੀ।
ਇਹਦੇ ਵਿੱਚ ਬਾਈ ਜੀ ਨਾਲ ਫੁੱਲ ਮਸਲੀਨ ਦਾ ਦੁਪੱਟਾ ਆ ਗਿਆ, ਪਿਓਰ ਮਸਲੀਨ ਦਾ।
ਹੂੰ
ਆਹ ਦੇਖੋ ਡਿਜੀਟਲ ਪ੍ਰਿੰਟ ਦੁਪੱਟਾ। ਆਮ ਹੀ ਦੇਖੋ ਜਿਵੇਂ ਚੌਦਾਂ ਪੰਦਰਾਂ ਸੌ ਰੁਪਏ ਰੇਂਜ 'ਚ ਮਸਲੀਨ ਦੁਪੱਟੇ ਨਾਲ ਸੂਟ ਵਿਕਦਾ, ਇਹ ਲੱਗਣਾ ਸਾਢੇ ਸੱਤ ਸੌ ਰੁਪਏ ਦਾ।
ਦੇਖੋ, ਇਹ ਚ ਵਾਕਈ ਪਰਫਿਊਮ ਵਾਲੀ ਸਮੈਲ ਆ ਰਹੀ, ਚੰਗੀ ਸਮੈਲ ਆ ਰਹੀ ਆ।
ਹਾਂਜੀ ਹਾਂਜੀ, ਨਵਾਂ ਵੇਸਾ ਹੈ, ਪੂਰਾ ਹੈਵੀ ਕੰਮ ਹੋਇਆ ਸੂਟ ਦਾ ਵੀ। ਆਹ ਦੇਖੋ ਥ੍ਰੈਡ ਦੇ ਵਿੱਚ ਹੋਇਆ ਜੀ, ਘੇਰਾ ਦੇਖੋ ਪੂਰਾ ਹੈਵੀ ਹੈ, ਇਹਦੇ ਨਾਲ ਨਾ ਫੋਰ ਸਾਈਡਡ ਦੁਪੱਟਾ। ਇਹ ਬਾਈ ਜੀ ਜਿਵੇਂ ਹੁਣ ਦੋ ਹਜ਼ਾਰ ਬਾਈ ਸੌ ਰੇਂਜ ਸੂਟ ਵਿਕਦਾ, ਇਹ ਲੱਗਣਾ ਸਿਰਫ ਨੌ ਸੌ ਤੇ ਸੱਠ ਰੁਪਏ ਦਾ, ਪੂਰਾ ਹੈਵੀ ਦੁਪੱਟਾ।
ਹਾਂਜੀ ਹਾਂਜੀ।
ਇਹ ਸੂਟ ਬਾਈ ਜੀ ਜਿਵੇਂ ਬਾਈ ਪੱਚੀ ਸੌ ਰੁਪਏ ਵਾਲੇ ਸੂਟ ਹੈ, ਸਿਰਫ ਇੱਕ ਹਜ਼ਾਰ ਤੇ ਅੱਸੀ ਰੁਪਏ ਦਾ ਸੂਟ ਲੱਗੂ।
ਹੂੰ ਮਤਲਬ ਇੱਕ ਇੱਕ ਸੂਟ ਪਿੱਛੇ ਇੱਕ ਇੱਕ ਹਜ਼ਾਰ ਬਚਾ ਦੇਣਾ।
ਹਾਂਜੀ, ਸੂਟ ਬਾਈ ਜੀ ਜਿਵੇਂ ਪੱਚੀ ਛੱਬੀ ਸੌ ਰੁਪਏ ਦਾ ਵਿਕਦਾ, ਇਹ ਦੇਣਾ ਸਿਰਫ ਬਾਰਾਂ ਸੌ ਰੁਪਏ ਦਾ, ਬਾਰਾਂ ਸੌ ਰੁਪਏ ਦਾ।
ਹੂੰ ਬਾਰਾਂ ਸੌ ਦੇ ਲੈਣਾ ਵੀ ਸੂਟ
ਜਿਵੇਂ ਆਹ ਸੂਟ ਹੈ ਬਾਈ ਜੀ ਚੌਵੀ ਪੱਚੀ ਸੌ ਰੇਂਜ 'ਚ ਹੀ ਵਿਕਦਾ, ਤੇਰਾਂ ਸੌ ਵੀਹ ਰੁਪਏ ਰੇਂਜ 'ਚ ਦੇ ਦਾਂਗੇ।
ਜੀ।
ਬਾਈ ਜੀ ਕੰਮ ਦੇਖੋ, ਸੂਟ ਬੋ ਮੂੰਹੋਂ ਬੋਲਦਾ, ਵਿਕਦਾ ਵੀ ਪੈਂਤੀ ਸੌ ਚਾਰ ਹਜ਼ਾਰ ਰੁਪਏ ਦਾ ਸੂਟ ਵਿਕਦਾ।
ਹਾਂਜੀ ਜੀ। ਹਾਂਜੀ।
ਆਹ ਨਾਲ ਦੁਪੱਟਾ, ਜਿਵੇਂ ਨੰਦਾ ਕਾਰਜਾਂ ਤੇ ਪਾਉਣ ਵਾਲਾ ਸੂਟ ਆ ਗਿਆ ਬਾਈ ਜੀ, ਬੱਤੀ ਪੈਂਤੀ ਸੌ ਰੁਪਏ ਸੂਟ ਵਿਕਦਾ, ਚੌਦਾਂ ਸੌ ਚਾਲੀ ਰੁਪਏ ਦੀ ਰੇਂਜ 'ਚ ਆ ਲੱਗਣਾ।
ਜੀ। ਹੂੰ
ਜਿਵੇਂ ਡਿਜ਼ਾਈਨਰ ਪੀਸ ਨੇ ਪੈਂਤੀ ਸੌ ਚਾਰ ਹਜ਼ਾਰ ਦੀ ਰੇਂਜ 'ਚ ਵਿਕਦੇ, ਸਾਢੇ ਪੰਦਰਾਂ ਸੌ ਰੁਪਏ ਰੇਂਜ 'ਚ ਲੱਗੂਗਾ।
ਬਿਲਕੁਲ ਵਿਕਦੇ ਆ। ਪੈਂਤੀ ਸੌ ਚਾਰ ਹਜ਼ਾਰ ਦਾ ਸੂਟ ਸਾਢੇ ਪੰਦਰਾਂ ਸੌ। ਸਲੋ ਜੀ, ਚਾਹੇ ਤੁਸੀਂ ਦੁਕਾਨਦਾਰ ਹੋ, ਚਾਹੇ ਤੁਸੀਂ ਰੀਸੇਲਰ ਹੋ, ਚਾਹੇ ਤੁਸੀਂ ਫੇਰੀ ਲੈ ਕੱਪੜਾ ਵੇਚਣਾ, ਚਾਹੇ ਤੁਸੀਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੇਚ ਦਾ ਕੱਪੜਾ ਲੈਣਾ, ਚਾਹੇ ਤੁਸੀਂ ਰੱਖੜੀ ਦੇ ਤਿਉਹਾਰ ਤੇ ਦੇਣ ਲੈਣ ਕਰਨਾ, ਤੁਸੀਂ ਲੱਭ ਰਹੇ ਹੋ ਕਿ ਚੰਗੀ ਦੁਕਾਨ। ਅੱਜ ਅਸੀਂ ਪਹੁੰਚੇ ਹਾਂ ਬਠਿੰਡੇ ਵਾਲੇ ਸਰਦਾਰਾਂ ਦੀ ਦੁਕਾਨ Simran Textile ਮੌੜ ਮੰਡੀ। ਮੌੜ ਮੰਡੀ ਦੇ ਜੇ ਕਿੰਗ ਹੈਗੇ ਆ, ਵੱਡਾ ਸਟਾਕ, ਰੇਟ ਘੱਟ। ਚਾਹੇ ਤੁਸੀਂ ਕਿਸੇ ਹੋਲਸੇਲਰ ਕੋਲ ਚਲ ਜਾਓ, ਫੈਕਟਰੀ ਵਾਲੇ ਕੋਲ ਚਲ ਜਾਓ, ਮਿੱਲ ਵਾਲੇ ਕੋਲ ਚਲ ਜਾਓ, ਰੇਟ ਜੋ ਅਸੀਂ ਦੇ ਰਹੇ ਨੇ ਤੁਹਾਨੂੰ ਕਿਸੇ ਨੇ ਨਹੀਂ ਦੇਣੇ। ਬਾਈ ਜੀ ਫਾਇਦਾ ਕਰ ਦਿਓ, ਤਿਉਹਾਰ ਰੱਖੜੀ ਦਾ ਵੀ ਆ ਗਿਆ, ਦੁਕਾਨਦਾਰਾਂ ਦੇ ਫਾਇਦੇ ਵੀ ਹੋਣੇ ਚਾਹੀਦੇ ਆ, ਹੋਲਸੇਲਰਾਂ ਨਾਲੋਂ ਵੀ ਰੇਟ ਘੱਟ ਦੇ ਦਿਓ ਅੱਜ।
ਹਾਂਜੀ ਬਾਈ ਜੀ, ਆਹ ਦੇਖੋ ਜਿਵੇਂ ਸਾਡਾ ਹੈਗਾ ਮੇਨ, ਦੇਖੋ ਜੀ ਹੋਲਸੇਲ ਦਾ ਕੰਮ ਹੀ ਹੈਗਾ, ਆਲ ਓਵਰ ਸੂਟ ਹੈ ਜੀ, ਕੰਪਨੀ ਦਾ ਮਾਲ ਹੈ, ਓਮ ਸ਼ਿਵ ਦਾ ਮਾਲ ਹੈ, ਨਾਲ ਆਊਗਾ ਇਹਦੇ ਨਾਲ ਦੁਪੱਟਾ।
ਹਾਂਜੀ ਜੀ, ਠੀਕ ਹੈ ਜੀ।
ਸੂਟ ਵਿਕਦਾ ਜਿਵੇਂ ਤਿੰਨ ਸਾਢੇ ਤਿੰਨ ਸੌ ਰੁਪਏ ਦਾ, ਇਹ ਦੇਣਾ ਜੀ ਸਿਰਫ ਦੋ ਸੌ ਰੁਪਏ ਦਾ
ਦੋ ਸੌ ਰੁਪਏ ਦਾ ਸੂਟ ਆ ਦੇ ਦੂੰਗਾ, ਦੁਪੱਟੇ ਵਾਲਾ ਸੂਟ।
ਦੁਪੱਟੇ ਨਾਲ ਜੀ।
ਸੋ ਆਹ ਚੈੱਕ ਕਰ ਲਓ ਵੀ ਤੁਸੀਂ, ਪਹਿਲਾਂ ਹੀ ਵੱਡਾ ਫਾਇਦਾ, ਸਾਢੇ ਤਿੰਨ ਸੌ ਚਾਰ ਸੌ ਦਾ ਸੂਟ ਬਾਜ਼ਾਰ 'ਚ ਮਿਲਦਾ, ਪਰ ਇੱਥੇ ਬਠਿੰਡੇ ਵਾਲੇ ਸਰਦਾਰ ਕਹਿੰਦੇ ਲੈ ਜਾਓ ਦੋ ਸੌ ਰੁਪਏ 'ਚ, ਮਤਲਬ ਚਾਰ ਸੌ ਦਾ ਬਾਜ਼ਾਰ 'ਚ ਇੱਕ, ਇੱਥੇ ਦੋ ਲੈ ਜਾਓ।
ਇਸ ਤੋਂ ਬਾਅਦ ਜੀ ਆਹ ਦੇਖੋ ਕਢਾਈ ਵਾਲਾ ਸੂਟ ਹੈ, ਜਾਮ ਤੇ ਕੱਪੜਾ, ਗਲੇ ਤੇ ਕਢਾਈ ਨਾਲ ਦੁਪੱਟਾ, ਰੰਗ ਆਣਗੇ ਇਹਦੇ ਵਿੱਚ ਚਾਰ, ਡਿਜ਼ਾਈਨ ਵੀ ਇਹਦੇ ਵਿੱਚ ਕਈ ਆ ਜਾਣਗੇ। ਤੇ ਬਾਈ ਜੀ ਰੇਟ ਆਉਣਾ ਇਹਦਾ ਸਿਰਫ ਢਾਈ ਸੌ ਰੁਪਏ ਜੀ,
ਕਢਾਈ ਵਾਲਾ ਸੂਟ ਢਾਈ ਸੌ ਦੇ ਦੂੰਗੇ।
ਢਾਈ ਸੌ ਰੁਪਏ ਦਾ ਜੀ।
ਸੋ ਦੇਖੋ, ਚਾਹੇ ਕੋਈ ਕਹਿੰਦਾ ਅਸੀਂ ਤੀਹ ਪਰਸੈਂਟ ਮਾਰਜਨ ਲੈਂਦੇ ਹਾਂ, ਕੋਈ ਕਹਿੰਦਾ ਚਾਲੀ ਪਰਸੈਂਟ, ਇਹ ਪਹਿਲੀ ਦੁਕਾਨ ਆ ਜੋ ਦੋ ਦੋ ਰੁਪਏ, ਪੰਜ ਪੰਜ ਰੁਪਏ, ਦਸ ਦਸ ਰੁਪਏ ਦੇ ਮਾਰਜਨ ਦੇ ਕੱਪੜਾ ਵੇਚੀ ਜਾਂਦੀ ਆ। ਆ ਜਾਓ, ਢਾਈ ਸੌ ਰੁਪਏ ਹੀ ਦੇਣਾ, ਰੰਗ ਇਹ 'ਚ ਹੈਗੇ ਆ।
ਆਹ ਦੇਖੋ ਬਾਈ ਜੀ, ਜਿਵੇਂ ਕਰੇਪ ਦਾ ਸੂਟ ਹੈ, ਵਰਕ ਵਾਲਾ ਸੂਟ ਆ ਗਿਆ, ਨਾਲ ਇਹਨਾਂ ਚਨੂਨ ਦਾ ਦੁਪੱਟਾ, ਦੁਪੱਟੇ ਤੇ ਵੀ ਪੂਰਾ ਵਧੀਆ ਵਰਕ ਆਊਗਾ।
ਹਾਂਜੀ
ਆਹ ਦੇਖੋ ਬਾਈ ਜੀ, ਪੂਰਾ ਵਧੀਆ ਦੁਪੱਟਾ, ਸੂਟ ਤੇ ਵੀ ਕੰਮ ਸੋਹਣਾ ਹੈ, ਸੈੱਟ ਵਾਈਜ਼ ਮਾਲ ਤੇ ਡਿਜ਼ਾਈਨ ਆਣਗੇ ਇਹਦੇ ਵਿੱਚ ਕਈ।
ਜੀ
ਬਾਈ ਜੀ ਇਹ ਸੂਟ ਜਿਵੇਂ ਸਾਢੇ ਪੰਜ ਛੇ ਸੌ ਰੁਪਏ ਰੇਂਜ ਵਿਕਦਾ, ਇਹ ਤਿੰਨ ਸੌ ਸੱਠ ਰੁਪਏ ਰੇਂਜ ਲਾਵਾਂਗੇ ਜੀ।
ਹਾਂਜੀ। ਇਹ ਤੁਸੀਂ ਨਾਲੇ ਚੈੱਕ ਕਰ ਲਓ, ਫੋਟੋ ਵਾਲਾ ਸੂਟ ਆ, ਬੁਟੀਕ ਵਾਲੇ ਮਾਡਲ ਵਾਲੇ ਪੀਸ ਆ। ਜਿਹੜਾ ਵਿਆਹ ਸ਼ਾਦੀ ਦਾ ਕੱਪੜਾ ਬਾਜ਼ਾਰ 'ਚ ਆ ਕੇ ਤੁਸੀਂ ਵੀਹ ਹਜ਼ਾਰ ਦਾ ਲੈਣਾ, ਮੈਂ ਚੈਲੰਜ ਕਰਦਾ, Simran Textile ਮੌੜ ਮੰਡੀ ਆ ਜਾਓ, ਪੰਜਾਹ ਹਜ਼ਾਰ ਵਾਲਾ ਕੱਪੜਾ ਸਿਰਫ ਵੀਹ ਹਜ਼ਾਰ ਦੇ ਕੇ ਭੇਜਾਂਗੇ ਤੁਹਾਨੂੰ।
ਆਹ ਦੇਖੋ ਬਾਈ ਜੀ, ਬਰਬਰੀ ਸ਼ਿਮਰ ਦਾ ਸੂਟ ਹੈ, ਵਿਦ ਇਨਰ ਹੈ, ਲਾਈਨਿੰਗ ਦਾ ਕੱਪੜਾ ਵਿੱਚ ਹੀ ਆਊਗਾ।
ਹਾਂਜੀ। ਹੂੰ
ਜਿਵੇਂ ਆਹ ਦੇਖੋ ਕੋਈ ਵੀ ਵੀਰ ਭਾਈ ਦੇਖੋ ਘਰੇ ਕੰਮ ਕਰਦੇ ਆ, ਇਹ ਸੂਟ ਲਿਜਾ ਕੇ ਸੱਤ ਸੌ ਅੱਠ ਸੌ ਜਿਵੇਂ ਮਰਜ਼ੀ ਵੇਚ ਲੈਣ, ਇਹ ਸਿਰਫ ਚਾਰ ਸੌ ਰੁਪਏ ਰੇਂਜ 'ਚ ਲੱਗੂ।
ਜੀ ਹੂੰ ਮਤਲਬ ਡਬਲ ਪੈਸੇ ਬਣ ਸਕਦੇ ਉਹਨਾਂ ਦੇ।
ਹਾਂਜੀ ਹਾਂਜੀ।
ਦੇਖੋ, ਚਾਹੇ ਤੁਸੀਂ ਜੌਬ ਕਰਦੇ ਹੋ, ਚਾਹੇ ਤੁਹਾਡਾ ਕੋਈ ਛੋਟਾ ਮੋਟਾ ਕੰਮ ਹੋਰ ਹੈਗਾ, ਤੁਸੀਂ ਕੱਪੜੇ ਦਾ ਨਵਾਂ ਕੰਮ ਸ਼ੁਰੂ ਕਰ ਲਓ, ਬਠਿੰਡੇ ਵਾਲੇ ਸਰਦਾਰ ਤੁਹਾਡੀ ਕਰਨਗੇ ਸਪੋਰਟ, ਰਾਤੋਂ ਰਾਤ ਅਮੀਰ। ਭਾਵੇਂ ਤੁਸੀਂ ਪੰਦਰਾਂ ਵੀਹ ਹਜ਼ਾਰ ਰੁਪਈਆ ਲੈ ਕੇ ਆ ਜਾਓ, ਉਹਦੇ ਨਾਲ ਵੀ ਤੁਹਾਡਾ ਕੰਮ ਸ਼ੁਰੂ ਕਰਾ ਦਿਆਂਗੇ।
ਆਹ ਦੇਖੋ ਬਾਈ ਜੀ, ਇਹ 'ਚ ਡਿਜ਼ਾਈਨ ਵੀ ਕਈ ਹੈ, ਰੰਗ ਵੀ ਇਹਦੇ ਵਿੱਚ ਦੇਖੋ ਕਾਫੀ ਮਿਲ ਜਾਣਗੇ, ਤੇ ਰੇਟ ਸਿਰਫ ਚਾਰ ਸੌ ਰੁਪਏ ਰਹਿਣਾ ਜੀ।
ਸੋ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ ਜਾਂ ਜਿਹੜੇ ਆਲਰੇਡੀ ਰੀਸੇਲਰ ਹੈਗੇ ਦੁਕਾਨਾਂ ਵਾਲੇ, ਉਹਨਾਂ ਦਾ ਫਾਇਦਾ ਕਰ ਦਿੰਦੇ ਹੋ, ਵੈਰਾਈਟੀ ਪੂਰੀ ਬਣਾ ਕੇ ਦਿੰਦੇ ਹੋ?
ਪੂਰਾ ਫਾਇਦਾ ਜੀ, ਪੂਰੀ ਵੈਰਾਈਟੀ ਬਣਾ ਕੇ ਦੇਵਾਂਗੇ। ਅਗਲੇ ਨੇ ਸੈੱਟ ਵਾਈਜ਼ ਲੈਣੇ ਸੈੱਟ ਵਾਈਜ਼ ਲਵੇ, ਇੱਕ ਇੱਕ ਦੋ ਦੋ ਪੀਸ ਲੈਣੇ ਉਹ ਵੀ ਦੇ ਦਾਂਗੇ।
ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਸਟਾਰਟਰ ਹੀ ਕਰਨਾ, ਕਿੰਨੇ ਕੁ ਬਜਟ ਦੇ ਵਿੱਚ ਸਟਾਰਟ ਕਰਾ ਦਿੰਦੇ ਹੋ?
ਬਾਈ ਜੀ ਦਸ ਪੰਦਰਾਂ ਹਜ਼ਾਰ 'ਚ ਪੂਰਾ ਵਧੀਆ ਕੰਮ ਸ਼ੁਰੂ ਹੋ ਜਾਊਗਾ, ਵੈਰਾਈਟੀ ਵੀ ਪੂਰੀ ਆ ਜਾਊਗੀ।
ਅੱਛਾ, ਦਸ ਪੰਦਰਾਂ ਵੈਰਾਈਟੀ ਵੀ ਦੇ ਦਿੰਦੇ ਹੋ ਜੀ।
ਆਹ ਦੇਖੋ ਜਿਵੇਂ ਹੁਣ ਆਹ ਆਲ ਓਵਰ ਸੂਟ ਹੈ ਜੀ, ਸ਼ਿਮਰ ਦਾ ਸੂਟ ਹੈ, ਨਾਲ ਇਹਦੇ ਨਾਲ ਪੂਰਾ ਹੈਵੀ ਦੁਪੱਟਾ ਹੈ।
ਹਾਂਜੀ,
ਜਿਵੇਂ ਆਹ ਸੂਟ ਹੈਗਾ ਸੱਤ ਸੌ ਅੱਠ ਸੌ ਆਰਾਮ ਨਾਲ ਵਿਕਦਾ, ਸਿਰਫ ਚਾਰ ਸੌ ਰੁਪਏ ਰੇਂਜ 'ਚ ਹੀ ਆਹ ਦੇ ਦੇਣਾ, ਚਾਰ ਸੌ ਰੁਪਏ ਦਾ ਜੀ।
ਬਿਲਕੁਲ। ਆਹ ਵੀ ਸੂਟ ਚਾਰ ਸੌ ਚ। ਸੋ ਆਹ ਦੇਖ ਲਓ ਤੁਸੀਂ ਕਿੰਨਾ ਹੈਵੀ ਸੂਟ ਆ, ਪੂਰਾ ਫਰੰਟ ਹੈਵੀ ਘੇਰਾ, ਦੁਪੱਟੇ ਦੇ ਵੀ ਵਰਕ, ਚਾਰ ਸੌ ਰੁਪਏ ਚ ਕਿਸੇ ਨੇ ਨਹੀਂ ਦੇਣਾ। ਜੇ ਤੁਸੀਂ ਹੋਰ ਵੀ ਕੋਈ ਕੰਮ ਕਰਦੇ ਹੋ ਕੱਪੜੇ ਦਾ, ਕੱਪੜੇ ਤੋਂ ਬਿਨਾਂ ਤਾਂ ਲੱਖਾਂ ਰੁਪਏ ਲਾ ਦੇ, ਪਰ ਬਾਈ ਕਹਿੰਦੇ ਦਸ ਪੰਦਰਾਂ ਹਜ਼ਾਰ 'ਚ ਹੀ ਕੰਮ ਤੁਹਾਨੂੰ ਕਰਾ ਦਿਆਂਗੇ।
ਇਸ ਤੋਂ ਬਾਅਦ ਜੀ ਆਹ ਦੇਖੋ ਬਾਜੂ ਵਰਕ ਨਾਲ ਸੂਟ ਹੈ, ਕਰੇਬ ਦੇ ਉੱਤੇ ਕੱਪੜਾ ਆਊਗਾ, ਆਲ ਓਵਰ ਪੰਜ ਮੀਟਰ ਸੂਟ ਹੈ, ਪੂਰਾ ਦੇਖੋ ਹੈਵੀ ਵਰਕ ਆਊਗਾ, ਨਾਲ ਆਣਗੇ ਬਾਜੂ ਵਰਕ, ਦੁਪੱਟੇ ਤੇ ਵੀ ਆਊਗਾ ਕੰਮ ਨਾਲ ਚਨੂਨ ਦੇ ਤੇ।
ਹਾਂਜੀ। ਹੂੰ ਹੂੰ ਜੀ।
ਇਹ ਬਾਈ ਜੀ ਜਿਵੇਂ ਹਜ਼ਾਰ ਰੁਪਏ ਰੇਂਜ ਆਮ ਸੂਟ ਵਿਕਦੇ ਆ, ਇਹ ਪੰਜ ਸੌ ਰੁਪਏ ਰੇਂਜ 'ਚ ਲੱਗੂਗਾ।
ਹੂੰ ਸੋ ਦੇਖੋ ਜਿਹੜੇ ਬਾਜ਼ਾਰ 'ਚ ਹਜ਼ਾਰ ਹਜ਼ਾਰ ਵਾਲੇ ਸੂਟ ਆ, ਇੱਥੇ ਪੰਜ ਪੰਜ ਸੌ ਦੇਈ ਜਾਂਦੇ ਆ। ਕਲਰ ਇਹਦੇ ਵਿੱਚ ਵੀ ਬਹੁਤ ਸਾਰੇ ਆ।
ਹਾਂਜੀ, ਇਸ ਤੋਂ ਬਾਅਦ ਬਾਈ ਜੀ ਆਹ ਦੇਖੋ ਜਿਵੇਂ ਹੁਣ ਕਾਟਨ ਬੇਸ ਤੇ ਹੈ, ਇਹ ਕੱਪੜਾ ਹੈਗਾ ਜੀ ਚਾਕਲੇਟ ਕਾਟਨ ਹੈ।
ਜੀ।
ਵਰਕ ਦੇਖੋ ਪੂਰਾ ਸੋਹਣਾ ਵਰਕ ਆਊਗਾ, ਮਸਲੀਨ ਦਾ ਦੁਪੱਟਾ, ਦੁਪੱਟਾ ਪੂਰਾ ਵਧੀਆ ਵਰਕ ਵਾਲਾ।
ਹੂੰ ਹੂੰ
ਆਹ ਦੇਖੋ ਜੀ, ਇਹ ਸੂਟ ਬਾਈ ਜੀ ਜਿਵੇਂ ਨੌ ਸੌ ਹਜ਼ਾਰ ਦੀ ਰੇਂਜ 'ਚ ਇਹ ਵਿਕਦਾ, ਇਹ ਵੀ ਪੰਜ ਸੌ ਰੁਪਏ ਰੇਂਜ 'ਚ ਹੀ ਦੇਣਾ ਜੀ।
ਜੀ। ਦੇਖੋ ਖੁੱਲੇ ਡੁੱਲੇ ਦੁਪੱਟੇ, ਨਾਲੇ ਸਾਈਜ਼ ਦੇਖੋ, ਦੁਪੱਟਿਆਂ ਦੇ ਸਾਈਜ਼ ਵੀ ਖੁੱਲੇ ਡੁੱਲੇ ਆ, ਰੰਗ ਵੀ ਬੜੇ ਸੋਹਣੇ ਆ, ਰੇਟ ਵੀ ਪੰਜ ਸੌ ਰੁਪਈਆ। ਵੱਡੀ ਗੱਲ ਇਹ ਆ, ਤੁਸੀਂ ਜਿੰਨੀ ਵਾਰੀ ਵੀ ਇਸ ਦੁਕਾਨ ਤੇ ਆਉਣਾ, ਤੁਹਾਨੂੰ ਵੈਰਾਈਟੀ ਨਵੀਂ ਤੋਂ ਨਵੀਂ ਮਿਲਣੀ ਆ ਇੱਥੇ। ਇਦਾਂ ਨਹੀਂ ਵੀ ਕੋਈ ਉਹੀ ਤੁਸੀਂ ਪੁਰਾਣਾ ਹੀ ਸਟਾਕ ਦੇਖੀ ਜਾਓਗੇ।
ਇਹ ਜੀ ਬਾਈ ਜੀ ਆਹ ਦੇਖੋ ਡਿਜ਼ਾਈਨ ਵੀ ਕਈ ਹੈ ਤੇ ਸੈੱਟ ਵਾਈਜ਼ ਮਾਲ ਹੈ ਪੂਰਾ।
ਹਾਂਜੀ,
ਆਹ ਦੇਖੋ ਜੀ ਦੁਪੱਟੇ ਦੁਪੱਟੇ ਪੂਰੇ ਖੁੱਲੇ ਤੇ ਰੇਂਜ ਪੰਜ ਸੌ ਰੁਪਏ ਜੀ, ਇਹ ਵੀ ਪੰਜ ਸੌ ਰੁਪਏ ਜੀ।
ਇਹ ਵੀ ਪੰਜ ਸੌ ਦੇ ਵਿੱਚ ਹੀ। ਦੇਖੋ ਇਹ ਜਿੱਥੇ ਮਰਜ਼ੀ ਜਾ ਕੇ ਪਤਾ ਕਰ ਲਓ, ਜਿਹੜੇ ਨਾ ਹੋਲਸੇਲਰ ਵੀ ਕਹਿੰਦੇ ਆ ਅੱਠ ਨੌ ਸੌ ਤੋਂ ਘੱਟ ਸੂਟ ਨਹੀਂ ਦਿੰਦੇ, ਕੋਈ ਅੱਠ ਸੌ ਪਚਾਨਵੇਂ ਦਿੰਦਾ, ਕੋਈ ਸਾਢੇ ਅੱਠ ਸੌ ਦਿੰਦਾ, ਪਰ ਇਹ ਵੀ ਪੰਜ ਸੌ ਰੁਪਏ 'ਚ ਦੇਵਾਂਗੇ ਤੁਹਾਨੂੰ।
ਬਾਈ ਜੀ ਇੱਕ ਆਹ ਦੇਖੋ ਆਲ ਓਵਰ ਸੂਟ ਹੈ ਜੀ ਕਰੇਬ ਦਾ, ਸਾਰਾ ਫਰੰਟ ਹੈਵੀ ਹੈ, ਬਾਜੂ ਵਰਕ ਹੈ, ਨਾਲ ਇਹਦੇ ਨਾਲ ਆਊਗੇ ਜੀ ਆਹ ਬਾਟਮ ਤੇ ਵਰਕ, ਪੂਰਾ ਹੈਵੀ ਸੂਟ ਹੈ।
ਹਾਂ ਜੀ ਜੀ
ਬਾਟਮ ਬਾਜੂ ਨਾਲ ਦੇਖੋ ਗਿਆਰਾਂ ਬਾਰਾਂ ਸੌ ਰੇਂਜ ਤੋਂ ਘੱਟ ਸੂਟ ਕੋਈ ਨਹੀਂ ਆਉਂਦਾ।
ਜੀ।
ਨਾਲ ਇਹਦੇ ਨਾਲ ਚਨੂਨ ਦਾ ਦੁਪੱਟਾ, ਦੁਪੱਟੇ ਤੇ ਵੀ ਵਰਕ ਹੈ।
ਹੂੰ
ਠੀਕ ਹੈ ਜੀ, ਇਹ ਲੱਗਣਾ ਸਿਰਫ ਸਾਢੇ ਪੰਜ ਸੌ ਰੁਪਏ ਦਾ।
ਦੇਖੋ ਸੂਟਾਂ ਦੀ ਚਮਕ ਦਮਕ ਤੁਸੀਂ ਚੈੱਕ ਕਰ ਲਓ, ਕੱਪੜਾ ਬਹੁਤ ਸੋਹਣਾ, ਕਢਾਈਆਂ ਕੱਢੀਆਂ, ਵਰਕ ਤੁਸੀਂ ਚੈੱਕ ਕਰ ਲਓ। ਬਾਰਾਂ ਸੌ, ਪੰਦਰਾਂ ਸੌ, ਚੌਦਾਂ ਸੌ ਇਦਾਂ ਰੇਟ ਬਾਜ਼ਾਰ ਦੇ, ਪਰ ਪੰਜ ਸੌ ਪੰਜਾਹ 'ਚ ਦੇਵਾਂਗੇ ਵੀ।
ਤੇ ਬਾਈ ਜੀ ਚਾਰ ਚਾਰ ਰੰਗ ਆਉਣਗੇ, ਆਹ ਦੇਖੋ ਚਾਰ ਚਾਰ ਰੰਗ ਪੂਰੇ ਆਉਣਗੇ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ, ਆਹ ਦੇਖੋ ਜੀ ਪਿਓਰ ਔਰਗੈਂਜਾ ਦਾ ਸੂਟ ਹੈ, ਪ੍ਰਿੰਟ ਆ ਗਿਆ ਜੀ, ਨਾਲ ਆ ਗਿਆ ਮਿਰਰ ਵਰਕ, ਪਿਓਰ ਦਾ ਦੁਪੱਟਾ ਹੈ, ਦੁਪੱਟੇ ਤੇ ਵੀ ਨਾਲ ਮਿਰਰ ਵਰਕ ਹੋ ਗਿਆ ਜੀ।
ਹਾਂਜੀ ਜੀ।
ਇਹ ਵੀ ਬਾਈ ਜੀ ਜਿਵੇਂ ਗਿਆਰਾਂ ਬਾਰਾਂ ਸੌ ਰੇਂਜ 'ਚ ਸੂਟ ਵਿਕਦਾ, ਇਹ ਵੀ ਆਪਾਂ ਨੂੰ ਲੱਗਣਾ ਸਿਰਫ ਸਾਢੇ ਪੰਜ ਸੌ ਰੁਪਏ ਦਾ।
ਅੱਛਾ, ਇਹ ਵੀ ਇਹਦੇ ਨਾਲ ਹੀ ਦੇਣਾ ਇਸ ਰੇਂਜ 'ਚ ਆਪਾਂ।
ਹਾਂਜੀ, ਸਾਢੇ ਪੰਜ ਸੌ ਰੁਪਏ ਰੇਂਜ 'ਚ ਹੀ ਹੈ ਜੀ।
ਦੇਖੋ ਮਿਰਰ ਵਰਕ ਹੈਗਾ, ਸ਼ੀਸ਼ਿਆਂ ਦਾ ਕੰਮ ਕੀਤਾ ਔਰਗੈਂਜ਼ਾ ਦੇ ਵਿੱਚ, ਇਹ ਵੀ ਸਾਢੇ ਪੰਜ ਸੌ ਹੀ ਦੇ ਦੇਣਾ।
ਆਹ ਦੇਖੋ ਜੀ, ਇਸ ਤੋਂ ਬਾਅਦ ਬਾਈ ਜੀ ਜਿਵੇਂ ਆਹ ਦੇਖੋ ਬਰਬਰੀ ਸ਼ਿਮਰ ਦੇ ਉੱਤੇ ਆ ਗਿਆ ਜੀ ਕੱਪੜਾ, ਵਿਦ ਇਨਰ ਸੂਟ ਹੈ।
ਹਾਂਜੀ
ਸੂਟ ਦੇਖੋ ਪੂਰਾ ਟੌਰੀ ਸੂਟ ਹੈ ਜੀ, ਨਾਲ ਇਹਦੇ ਨਾਲ ਦੁਪੱਟਾ, ਦੁਪੱਟੇ ਤੇ ਵੀ ਕੰਮ ਦੇਖੋ ਕਿੱਡਾ ਸੋਹਣਾ ਕੰਮ ਹੋਇਆ ਹੈਗਾ।
ਜੀ। ਹਾਂਜੀ।
ਇਹ ਬਾਈ ਜੀ ਜਿਵੇਂ ਗਿਆਰਾਂ ਬਾਰਾਂ ਸੌ ਰੇਂਜ 'ਚ ਸੂਟ ਵਿਕਦਾ, ਪੰਜ ਸੌ ਅੱਸੀ ਰੁਪਏ ਰੇਂਜ 'ਚ ਲੱਗਣਾ।
ਹੂੰ ਪਰ ਸਾਨੂੰ ਸਮਝ ਨਹੀਂ ਆਉਂਦੀ, ਬਹੁਤ ਸਾਰੇ ਦੁਕਾਨਦਾਰ ਵੀਡੀਓ ਪਾਉਂਦੇ ਆ, ਕੋਈ ਕਹਿੰਦੇ ਜੀ ਅਸੀਂ ਪੱਚੀ ਪਰਸੈਂਟ ਡਿਸਕਾਊਂਟ ਲਾਤਾ, ਕੋਈ ਕਹਿੰਦੇ ਵੀਹ ਪਰਸੈਂਟ ਲਾਤਾ। ਡਿਸਕਾਊਂਟ ਲਾ ਲਾ ਕੇ ਵੀ ਉਹ ਅੱਠ ਸਾਢੇ ਅੱਠ ਸੌ ਹਜ਼ਾਰ ਰੁਪਏ 'ਚ ਵੇਚਦੇ ਆ। ਤੁਸੀਂ ਕੋਈ ਡਿਸਕਾਊਂਟ ਨਹੀਂ, ਤੁਸੀਂ ਕੋਈ ਕੁਛ ਨਹੀਂ, ਰੇਟ ਫੇਰ ਘੱਟ ਦੇਈ ਜਾਂਦੇ ਹੋ।
ਬਾਈ ਜੀ ਸਾਡਾ ਹੈਗਾ ਮੇਨ ਹੋਲਸੇਲ ਦਾ ਕੰਮ ਹੈ, ਦੁਕਾਨਦਾਰਾਂ ਵਾਸਤੇ ਆਹ ਰੇਟ ਹੈ।
ਹੂੰ
ਤੁਸੀਂ ਇਹ ਦੇਖੋ ਜੀ, ਆ ਇੱਕ ਵੀ ਲਿਜਾ ਸਕਦੇ ਹੋ, ਦੋ ਲੈ ਜਾਓ, ਇੱਕ ਲੈ ਜਾਓ, ਰੇਟ ਫਿਰ ਵੀ ਪੰਜ ਸੌ ਅੱਸੀ ਲੱਗਣਾ।
ਕੋਈ ਇਦਾਂ ਦੀ ਸ਼ਰਤ ਨਹੀਂ ਹੈਗੀ ਵੀ ਤੁਸੀਂ ਸਾਡੇ ਕੋਲ ਆਓ ਤੇ ਸੈੱਟ ਬਾਏ ਸੈੱਟ ਲੈਣਾ ਪੈਣਾ, ਭਾਵੇਂ ਸਿੰਗਲ ਸਿੰਗਲ ਸੂਟ ਲੈ ਜਾਓ ਜੀ।
ਸਿੰਗਲ ਸਿੰਗਲ ਲੈ ਲਓ ਭਾਵੇਂ ਦੀ, ਤਾਂ ਵੀ ਉਹੀ ਰੇਟ ਆ।
ਸੋ ਇਹ ਵੀ ਤੁਹਾਡਾ ਵੱਡਾ ਫਾਇਦਾ, ਇੱਥੇ ਕੋਈ ਸ਼ਰਤ ਨਹੀਂ ਵੀ ਘੱਟੋ ਘੱਟ ਵੀਹ ਹਜ਼ਾਰ ਦਾ ਕੱਪੜਾ ਦੇਵਾਂਗੇ ਜਾਂ ਜੇ ਸਾਡੇ ਕੋਲ ਕੱਪੜਾ ਹੋਲਸੇਲ ਰੇਟ ਨਾਲ ਸੈੱਟ ਬਾਏ ਸੈੱਟ ਲੈਣਾ। ਤੁਹਾਡੀ ਮਰਜ਼ੀ ਹੈ, ਭਾਵੇਂ ਇੱਕ ਕੱਢ ਕੇ ਲੈ ਜਾਓ, ਭਾਵੇਂ ਦੋ ਲੈ ਜਾਓ, ਭਾਵੇਂ ਤੁਸੀਂ ਦੋ ਹਜ਼ਾਰ ਦਾ ਕੱਪੜਾ ਲੈ ਜਾਓ, ਤੁਹਾਨੂੰ ਸਾਰੀਆਂ ਆਫਰਾਂ ਹੈਗੀਆਂ ਆ।
ਹਾਂ, ਇਸ ਤੋਂ ਬਾਅਦ ਬਾਈ ਜੀ ਜਿਵੇਂ ਕਿ ਆਹ ਦੇਖੋ, ਪਿਓਰ ਔਰਗੈਂਜ਼ਾ ਦਾ ਸੂਟ ਹੈ ਜੀ, ਬੁਟੀਕ ਦਾ ਵਰਕ ਹੋਇਆ ਹੈਗਾ। ਆਹ ਦੇਖੋ, ਵਿਦ ਇਨਰ ਸੂਟ ਹੈ ਜੀ। ਤਕਰੀਬਨ ਜਿਵੇਂ ਆਹ ਦੇਖੋ, ਜਿਹੜਾ ਤੁਹਾਨੂੰ ਆਹ ਪੰਜ ਛੇ ਸੌ ਵਾਲੀ ਰੇਂਜ ਦਿਖਾਈ ਹੈ ਜੀ, ਸਾਰੀ ਇਹ ਵਿਦ ਇਨਰ ਹੈ, ਦੁਪੱਟੇ ਨਾਲ ਇਹਨਾਂ ਪਿਓਰ ਔਰਗੈਂਜ਼ਾ ਦੇ ਵਰਕ ਵਾਲੇ ਹੈ।
ਜੀ ਜੀ ਜੀ
ਇਹ ਬਾਈ ਜੀ ਜਿਵੇਂ ਗਿਆਰਾਂ ਬਾਰਾਂ ਸੌ ਰੇਂਜ ਸੂਟ ਵਿਕਦਾ, ਛੇ ਸੌ ਰੁਪਏ ਰੇਂਜ 'ਚ ਲੱਗਣਾ।
ਹਾਂਜੀ। ਸੋ ਦੇਖੋ, ਜੇ ਤੁਸੀਂ ਇੱਥੋਂ ਆ ਕੇ ਕੱਪੜਾ ਲੈ ਕੇ ਨਵਾਂ ਕੰਮ ਸ਼ੁਰੂ ਕਰਦੇ ਹੋ, ਛੇ ਸੌ ਰੁਪਏ ਦਾ ਸੂਟ ਲੈ ਜਾਓ, ਭਾਵੇਂ ਤੁਸੀਂ ਬਾਰਾਂ ਸੌ ਦਾ ਵੇਚੋ, ਭਾਵੇਂ ਚਾਰ ਸੌ ਦਾ ਵੇਚੋ। ਜੇ ਤੁਸੀਂ ਇਹਦੇ ਨਾਲ ਦੇ ਦਸ ਸੂਟ ਵੀ ਵੇਚ ਦਿੰਦੇ ਹੋ ਤੇ ਤੁਹਾਡਾ ਇੱਕ ਦਿਨ ਦਾ ਚਾਰ ਹਜ਼ਾਰ ਤੋਂ ਪੰਜ ਹਜ਼ਾਰ ਰੁਪਈਆ ਬਣ ਜਾਂਦਾ। ਇਸ ਕਰਕੇ ਕਹਿੰਦੇ ਕੱਪੜੇ ਦਾ ਬੈਸਟ ਕੰਮ ਆ, ਪਰ ਕੰਮ ਤਾਂ ਹੀ ਚੰਗਾ ਹੁੰਦਾ ਜੇ ਤੁਸੀਂ ਚੰਗੇ ਦੁਕਾਨਦਾਰ ਕੋਲੋਂ ਕੱਪੜਾ ਖਰੀਦੋ, ਸਸਤੇ ਰੇਟਾਂ ਤੇ ਲੈ ਜਾਓ, ਵਧੀਆ ਮਾਰਜਨ ਲੈ ਕੇ ਕਮਾਓ ਤੇ ਚੰਗੀ ਕਮਾਈ ਕਰ ਸਕਦੇ ਹੋ।
ਆਲ ਓਵਰ ਕ੍ਰਸ਼ ਦਾ ਸੂਟ ਹੈ, ਪੰਜ ਮੀਟਰ ਆਲ ਓਵਰ ਸੂਟ ਹੈ ਜੀ।
ਜੀ ਹਾਂਜੀ
ਨਾਲ ਆ ਗਿਆ ਇਹਦੇ ਨਾਲ ਕ੍ਰਸ਼ ਦਾ ਹੀ ਦੁਪੱਟਾ, ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਵਰਕ ਵਾਲਾ ਦੁਪੱਟਾ ਆਊਗਾ।
ਜੀ
ਜਿਵੇਂ ਕ੍ਰਸ਼ ਦੇ ਸੂਟ ਨਹੀਂ ਆਮ ਹੀ ਬਾਰਾਂ ਤੇਰਾਂ ਸੌ ਰੇਂਜ ਤੋਂ ਸ਼ੁਰੂ ਹੁੰਦੇ ਆ, ਇਹ ਵੀ ਬਾਈ ਜੀ ਛੇ ਸੌ ਰੁਪਏ ਰੇਂਜ 'ਚ ਲੱਗਣਾ, ਪੂਰੇ ਛੇ ਸੌ ਰੁਪਏ ਰੇਂਜ 'ਚ ਆ
ਜੀ। ਇਹ ਵੀ ਛੇ ਸੌ ਜੀ। ਮੈਨੂੰ ਲੱਗਦਾ ਨਹੀਂ ਤੁਸੀਂ ਕਿਸੇ ਦੇ ਵਿੱਚੋਂ ਵੀ ਕੋਈ ਬਣਾ ਰਹੇ ਹੋ ਪੈਸਾ, ਕੋਈ ਕਮਾ ਰਹੇ ਹੋ, ਪਰ ਰੇਟ ਹੀ ਸਾਰੇ ਤੁਸੀਂ ਬਹੁਤ ਸਾਰੀਆਂ ਵੀਡੀਓ ਬਣਾਉਂਦੇ, ਪਰ ਆ ਰੇਟ ਨਹੀਂ ਕੋਈ ਦੇ ਪਾਉਂਦਾ।
ਬਾਈ ਜੀ। ਦੇਖੋ ਬਲਕ ਵਾਲਾ ਰੇਟ ਹੈ, ਪਰ ਰੇਟ ਦੇ ਰਹੇ ਹਾਂ ਤੁਹਾਨੂੰ ਜਿਵੇਂ ਇੱਕ ਸੂਟ ਤੇ ਵੀ ਦੇਵਾਂਗੇ ਛੇ ਸੌ ਰੁਪਏ ਦੇਵਾਂਗੇ।
ਹਾਂ, ਸੋ ਰੱਖੜੀ ਦੇ ਉੱਤੇ ਬਹੁਤ ਵੱਡੀ ਆਫਰ ਹੈਗੀ ਆ। ਦਾਜ ਬਰੀ ਦਾ ਕੱਪੜਾ, ਵਿਆਹ ਸ਼ਾਦੀਆਂ ਮੂਹਰੇ ਸੀਜ਼ਨ ਆ ਗਿਆ, ਉਹਨਾਂ ਲਈ ਬਹੁਤ ਸੋਹਣੀ ਆਫਰ ਹੈਗੀ ਆ। ਤੇ ਨਵਾਂ ਕੰਮ ਸ਼ੁਰੂ ਕਰਨਾ ਜਾਂ ਦੁਕਾਨਦਾਰ ਆ, ਉਹਨਾਂ ਲਈ ਵੀ ਵੱਡੀਆਂ ਆਫਰਾਂ।
ਆਹ ਦੇਖੋ ਬਾਈ ਜੀ, ਇੱਕ ਜਿਵੇਂ ਉਹਨਾਂ ਹੈਵੀ ਫਰੰਟ ਵਾਲੇ ਜੀ, ਜਰਕਨ ਵਰਕ ਹੋ ਗਿਆ, ਸਾਰਾ ਫਰੰਟ ਹੈਵੀ ਹੈ।
ਹਾਂਜੀ, ਪੂਰਾ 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 ਸ਼ਾਈਨ ਨਾਲ ਕਰ ਰਿਹਾ ਪੂਰਾ ਸੂਟ।
ਆਹ ਦੇਖੋ ਜੀ, ਪੂਰਾ ਹੈਵੀ ਫਰੰਟ ਵਿਦ ਇਨਰ ਹੈ ਨਾਲ ਇਹ ਵੀ। ਆਹ ਦੇਖੋ, ਨਾਲ ਆ ਗਿਆ ਇਹਦੇ ਨਾਲ ਦੁਪੱਟਾ।
ਠੀਕ ਹੈ।
ਦੇਖੋ ਦੋ ਢਾਈ ਸੌ ਦਾ ਆਪਾਂ ਇਨਰ ਦਾ ਹੀ ਬਚਾ ਦਿੰਦੇ ਹਾਂ, ਠੀਕ ਨਹੀਂ?
ਹਾਂਜੀ
ਸੂਟ ਜਿਵੇਂ ਵਿਕਦਾ ਤੇਰਾਂ ਚੌਦਾਂ ਸੌ ਰੁਪਏ ਦਾ, ਪੂਰੇ ਸੱਤ ਸੌ ਰੁਪਏ ਰੇਂਜ 'ਚ ਲੱਗਣਾ ਹੈ, ਸੱਤ ਸੌ ਰੁਪਏ ਰੇਂਜ 'ਚ ਲਾਈਨਿੰਗ ਨਾਲ।
ਹਾਂਜੀ, ਸੱਤ ਸੌ ਰੁਪਏ ਦੇ ਦੂੰਗੇ। ਲਾਈਨਿੰਗ ਨਾਲ ਆ। ਦੇਖੋ, ਲਾਈਨਿੰਗ ਵੀ ਤੁਹਾਨੂੰ ਪੈਸੇ ਖਰਚਣ ਦੀ ਲੋੜ ਨਹੀਂ, ਲਾਈਨਿੰਗ ਦਾ ਕੱਪੜਾ ਨਾਲ ਦੇ ਜਾਂਦੇ ਆ। ਸੱਤ ਸੌ ਰੁਪਏ ਸੂਟ ਦਿੰਦੇ ਆ, ਬਾਜ਼ਾਰ 'ਚ ਬਾਰਾਂ ਪੰਦਰਾਂ ਸੌ ਤੋਂ ਘੱਟ ਕਿਸੇ ਨੇ ਦੇਣਾ ਨਹੀਂ। ਰੰਗ ਇਹ 'ਚ ਵੀ ਹੈਗੇ ਆ।
ਰੰਗ ਬਾਈ ਜੀ ਚਾਰ, ਹਰੇਕ ਦੇ ਵਿੱਚ ਚਾਰ ਚਾਰ ਪੰਜ ਪੰਜ ਰੰਗ ਹੈਗੇ ਆ ਜੀ।
ਅੱਛਾ, ਹਰੇਕ 'ਚ ਚਾਰ ਚਾਰ ਰੰਗ ਹੈਗੇ ਆ।
ਆਹ ਦੇਖੋ ਚਾਰ ਰੰਗ ਹੈ, ਸੈੱਟ ਵਾਈਜ਼ ਮਾਲ ਆ, ਕੋਈ ਲੋਟ ਦਾ ਮਾਲ ਨਹੀਂ।
ਠੀਕ ਹੈ ਠੀਕ ਹੈ,
ਹਾਂਜੀ, ਇਸ ਤੋਂ ਬਾਅਦ ਬਾਈ ਜੀ ਇੱਕ ਆਹ ਦੇਖੋ ਨਵਾਂ ਕੱਪੜਾ ਆਇਆ, ਇਹ ਆ ਗਿਆ ਜੀ, ਇਹਨੂੰ ਕਹਿੰਦੇ ਆ ਫੈਂਡੀ।
ਓਕੇ।
ਇਹ ਬੇਸ ਨੂੰ ਪੰਜ ਮੀਟਰ ਆਲ ਓਵਰ ਸੂਟ ਹੈ, ਪੂਰੀ ਸ਼ਰਟ ਦੇ ਉੱਤੇ ਵਰਕ ਆਊਗਾ, ਬੈਕ ਦੇ ਉੱਤੇ ਵਰਕ ਆਊਗਾ। ਆਹ ਦੇਖੋ ਜੀ ਵਰਕ ਦੇਖੋ ਜੀ ਇਹਦਾ, ਆਹ ਫਰੰਟ ਆ ਗਿਆ ਜੀ, ਆਹ ਬੈਕ ਤੇ ਆ ਗਿਆ ਜੀ, ਮੋਰ ਵਾਲਾ ਡਿਜ਼ਾਈਨ ਹੈ।
ਹੂੰ ਹੂੰ
ਨਾਲ ਆ ਗਿਆ ਨਾ ਦੁਪੱਟਾ, ਦੁਪੱਟੇ ਤੇ ਵੀ ਦੇਖੋ ਪੂਰਾ ਸੋਹਣਾ ਕੰਮ ਆ ਗਿਆ, ਢਾਈ ਮੀਟਰ ਦਾ ਦੁਪੱਟਾ, ਸੇਮ ਬੇਸ ਦਾ ਹੀ ਦੁਪੱਟਾ ਹੁੰਦਾ।
ਜੀ।
ਇਹ ਬਾਈ ਜੀ ਨਾ ਚੌਦਾਂ ਪੰਦਰਾਂ ਸੌ ਰੇਂਜ ਬੁਟੀਕਾਂ ਵਾਲੇ ਪੀਸ ਹੈਗੇ, ਸਾਢੇ ਸੱਤ ਸੌ ਰੁਪਏ ਰੇਂਜ 'ਚ ਲੱਗਣਾ,
ਹਾਂਜੀ, ਦੇਖੋ ਬੁਟੀਕਾਂ ਵਾਲਾ ਪੀਸ ਆ, ਜਿਹੜੇ ਛੋਟੇ ਦੁਕਾਨਦਾਰ ਉਹ ਚੌਦਾਂ ਪੰਦਰਾਂ ਸੌ, ਪਰ ਵੱਡੇ ਸ਼ੋਰੂਮਾਂ 'ਚ ਜਾ ਕੇ ਜੇ ਤੁਸੀਂ ਇਹ ਰੇਟ ਪਤਾ ਕਰਨਾ ਬਾਈ ਬਾਈ ਸੌ, ਪੱਚੀ ਪੱਚੀ ਸੌ ਰੁਪਈਆ ਲਾਈਟਾਂ ਲਾ ਕੇ ਤੁਹਾਡੇ ਤੋਂ ਲਿਆ ਜਾਂਦਾ, ਪਰ ਇੱਥੇ ਤੁਹਾਨੂੰ ਸੱਤ ਸੌ ਰੁਪਏ ਦੇਣਾ। ਸੱਤ ਸੌ ਰੁਪਏ 'ਚ, ਸੱਤ ਸੌ ਪੰਜਾਹ ਰੁਪਏ 'ਚ ਦੇਵਾਂਗੇ ਤੁਹਾਨੂੰ ਆ।
ਸਾਢੇ ਸੱਤ ਸੌ ਰੁਪਏ। ਹਾਂਜੀ, ਇਹਦੇ ਵਿੱਚ ਬਾਈ ਜੀ ਪੰਜ ਰੰਗ ਹੈ।
ਜੀ
ਆਹ ਦੇਖੋ ਪੰਜ ਦੇ ਵੀ, ਆਹ ਦੇਖੋ ਛੇ ਰੰਗ ਹੈ ਜੀ ਪੂਰੇ ਇਹਦੇ, ਰੈੱਡ ਵੀ ਹੈ ਜੀ।
ਠੀਕ ਹੈ
ਆਹ ਦੇਖੋ, ਇਸ ਤੋਂ ਬਾਅਦ ਤੁਹਾਨੂੰ ਇੱਕ ਆਹ ਦਿਖਾਉਂਦੇ ਆ ਜੀ, ਪ੍ਰਿੰਟਡ ਦੇ ਵਿੱਚ ਆਇਆ ਜੀ, ਵਾਈਟ ਐਂਡ ਬਲੈਕ the combination ਆਈ ਹੈ ਤੇ ਫਰੈਗਰੈਂਸ ਵਾਲਾ ਸੂਟ ਹੈ।
ਜੀ।
ਸੂਟ ਦੇ ਵਿੱਚ ਦੇਖੋ ਜੀ ਆਹ ਫਰੈਗਰੈਂਸ ਹੈ ਗੁਲਾਬ ਦੀ। ਆਹ ਤਾਂ ਸ਼ਰਟ ਆ ਗਈ ਜੀ, ਪ੍ਰਿੰਟ ਦੇਖੋ ਕਿੱਡਾ ਪਿਆਰਾ ਹੈ।
ਹਾਂਜੀ,
ਇਹਦੇ ਵਿੱਚ ਬਾਈ ਜੀ ਨਾਲ ਫੁੱਲ ਮਸਲੀਨ ਦਾ ਦੁਪੱਟਾ ਆ ਗਿਆ, ਪਿਓਰ ਮਸਲੀਨ ਦਾ।
ਹੂੰ
ਆਹ ਦੇਖੋ ਡਿਜੀਟਲ ਪ੍ਰਿੰਟ ਦੁਪੱਟਾ। ਆਮ ਹੀ ਦੇਖੋ ਜਿਵੇਂ ਚੌਦਾਂ ਪੰਦਰਾਂ ਸੌ ਰੁਪਏ ਰੇਂਜ 'ਚ ਮਸਲੀਨ ਦੁਪੱਟੇ ਨਾਲ ਸੂਟ ਵਿਕਦਾ, ਇਹ ਲੱਗਣਾ ਸਾਢੇ ਸੱਤ ਸੌ ਰੁਪਏ ਦਾ।
ਦੇਖੋ ਇਹ 'ਚ ਵਾਕਈ ਪਰਫਿਊਮ ਵਾਲੀ ਸਮੈਲ ਆ ਰਹੀ, ਚੰਗੀ ਸਮੈਲ ਆ ਰਹੀ ਆ।
ਹਾਂਜੀ ਹਾਂਜੀ,
ਸੋ ਇਹ ਵੀ ਦੇਖੋ, ਇੱਕ ਹੋਰ ਚੀਜ਼ ਦੇਖੋ, ਵੈਰਾਈਟੀ ਦੇਖੋ ਤੁਸੀਂ, ਹਰ ਤਰ੍ਹਾਂ ਦੀ ਆ, ਹਰ ਤਰ੍ਹਾਂ ਦਾ ਕੱਪੜਾ, ਹਰ ਤਰ੍ਹਾਂ ਦੇ ਡਿਜ਼ਾਈਨ, ਤੇ ਰੇਟ ਤਾਂ ਹੈਗੇ ਬਹੁਤ ਘੱਟ ਆ, ਬਾਜ਼ਾਰ ਨਾਲੋਂ ਘੱਟੋ ਘੱਟ ਨਹੀਂ ਤਾਂ ਹਨਾ ਪੰਜਾਹ ਪੰਜਾਹ ਸੱਠ ਸੱਠ ਪਰਸੈਂਟ ਘੱਟ ਆ। ਪੰਦਰਾਂ ਸੋਲਾਂ ਸੌ ਦਾ ਸੂਟ ਆ, ਇੱਥੇ ਸੱਤ ਸੌ ਪੰਜਾਹ 'ਚ ਦੇਵਾਂਗੇ।
ਇਹ 'ਚ ਬਾਈ ਜੀ ਰੰਗ ਆਊਗਾ ਕੱਲਾ ਚਿੱਟਾ ਤੇ ਕਾਲਾ ਹੀ, ਪ੍ਰਿੰਟ ਅਲੱਗ-ਅਲੱਗ ਦੇ ਆ ਜਾਣਗੇ।
ਓਕੇ
ਆਹ ਦੇਖੋ, ਹਾਂਜੀ, ਜੇ ਇਹਦੇ ਵਿੱਚ ਛੇ ਪ੍ਰਿੰਟ ਆਉਣਗੇ, ਸਭ ਦੇ ਮਤਲਬ ਪ੍ਰਿੰਟਿੰਗ ਅਲੱਗ-ਅਲੱਗ ਆਊਗੀ।
ਠੀਕ ਹੈ, ਪ੍ਰਿੰਟ ਹੈਗੇ ਆ। ਠੀਕ ਹੈ
ਹਾਂਜੀ, ਇਸ ਤੋਂ ਬਾਅਦ ਬਾਈ ਜੀ ਜਿਵੇਂ ਆਹ ਦੇਖੋ ਨਵਾਂ ਵੇਸ ਆਇਆ, ਪੂਰਾ ਹੈਵੀ ਕੰਮ ਹੋਇਆ ਸੂਟ ਦਾ ਵੀ। ਆਹ ਦੇਖੋ ਥ੍ਰੈਡ ਦੇ ਵਿੱਚ ਹੋਇਆ ਜੀ, ਘੇਰਾ ਦੇਖੋ ਪੂਰਾ ਹੈਵੀ ਹੈ, ਇਹਦੇ ਨਾਲ ਨਾ ਫੋਰ ਸਾਈਡਡ ਦੁਪੱਟਾ ਹੈ।
ਜੀ।
ਆਹ ਦੇਖੋ ਜੀ, ਆਹ ਦੁਪੱਟਾ ਜੀ ਨਾਲ ਇਹਦੇ ਨਾਲ ਪੂਰਾ ਹੈਵੀ ਦੁਪੱਟਾ।
ਜੀ।
ਇਹ ਬਾਈ ਜੀ ਜਿਵੇਂ ਹੁਣ ਦੋ ਹਜ਼ਾਰ ਬਾਈ ਸੌ ਦੇ ਰੇਂਜ ਸੂਟ ਵਿਕਦਾ, ਇਹ ਲੱਗਣਾ ਸਿਰਫ ਨੌ ਸੌ ਤੇ ਸੱਠ ਰੁਪਏ ਦਾ,
ਹਾਂਜੀ, ਆਹ ਸੂਟ ਨੌ ਸੌ ਸੱਠ ਚ।
ਨੌ ਸੌ ਸੱਠ ਰੁਪਏ ਦਾ ਜੀ।
ਸੋ ਆਹ ਤੁਸੀਂ ਚੈੱਕ ਕਰ ਲਓ ਆਪਣੇ ਆਪ, ਦੁਪੱਟਾ ਤੁਸੀਂ ਪਹਿਲਾਂ ਚੈੱਕ ਕਰ ਲਓ, ਦੁਪੱਟਾ ਨਹੀਂ ਕਿਸੇ ਨੇ ਇਸ ਭਾਅ ਦੇਣਾ, ਖੁੱਲਾ ਡੁੱਲਾ, ਦੁਪੱਟੇ ਵੀ ਕਾਫੀ ਖੁੱਲੇ ਡੁੱਲੇ ਹੈਗੇ ਆ।
ਢਾਈ ਮੀਟਰ ਦਾ ਦੁਪੱਟਾ ਕੋਈ ਛੋਟਾ ਨਹੀਂ ਜੀ।
ਹਾਂਜੀ, ਤੇ ਇਹ ਸੂਟ ਵੀ ਤੁਸੀਂ ਚੈੱਕ ਕਰ ਲਓ, ਪ੍ਰੋਪਰ ਪ੍ਰੋਪਰ ਵਧੀਆ ਡਿਜ਼ਾਈਨ, ਵਧੀਆ ਕੱਪੜਾ, ਕਢਾਈਆਂ ਚੰਗੀਆਂ, ਸਾਢੇ ਨੌ ਸੌ ਰੁਪਏ 'ਚ।
ਆਹ ਦੇਖੋ ਜੀ, ਤੇ ਬਾਈ ਜੀ ਰੰਗ ਵੀ ਚਾਰ ਚਾਰ ਪੂਰੇ ਰੰਗ ਆਉਣਗੇ। ਇਸ ਤੋਂ ਬਾਅਦ ਤੁਹਾਨੂੰ ਇੱਕ ਆਹ ਦਿਖਾਉਂਦੇ ਆ ਜੀ, ਆਹ ਦੇਖੋ ਵਾਈਟ ਕਲਰ ਵੀ ਹੈ, ਪੂਰਾ ਹੈਵੀ ਫਰੰਟ ਹੈ, ਪਿਓਰ ਔਰਗੈਂਜ਼ਾ ਦੇ ਉੱਤੇ ਕੱਪੜਾ ਹੈ।
ਹਾਂਜੀ, ਹੂੰ
ਆਹ ਦੇਖੋ ਜੀ ਪੂਰੀ ਹੈਵੀ ਸ਼ਰਟ ਹੈ, ਆਹ ਦੇਖੋ ਪੂਰੀ ਹੈਵੀ ਸ਼ਰਟ ਹੈ ਜੀ, ਨਾਲ ਫੁੱਲ ਪਿਓਰ ਦਾ ਦੁਪੱਟਾ। ਦੁਪੱਟੇ ਦੇ ਕੰਮ ਦੇਖੋ ਜੀ, ਆਹ ਦੁਪੱਟਾ ਨਾਲ ਇਹਦੇ ਪੂਰਾ ਹੈਵੀ ਦੁਪੱਟਾ।
ਹਾਂਜੀ,
ਇਹ ਸੂਟ ਬਾਈ ਜੀ ਜਿਵੇਂ ਬਾਈ ਪੱਚੀ ਸੌ ਰੁਪਏ ਵਾਲੇ ਸੂਟ ਹੈ, ਸਿਰਫ ਇੱਕ ਹਜ਼ਾਰ ਤੇ ਅੱਸੀ ਰੁਪਏ ਦਾ ਸੂਟ ਲੱਗੂਗਾ।
ਹੂੰ ਮਤਲਬ ਇੱਕ ਇੱਕ ਸੂਟ ਪਿੱਛੇ ਇੱਕ ਇੱਕ ਹਜ਼ਾਰ ਬਚਾ ਦੇਣਾ।
ਹਾਂਜੀ,
ਦੇਖੋ ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਨਾ, ਦਾਜ ਦਾ ਕੱਪੜਾ ਤੁਸੀਂ ਚੈੱਕ ਕਰ ਲਓ, ਉਹਨਾਂ ਦੇ ਲਈ ਇਹ ਚੀਜ਼ਾਂ ਅਸੀਂ ਦਿਖਾ ਰਹੇ ਹਾਂ। ਰੇਟ ਬਹੁਤ ਜ਼ਿਆਦਾ ਘੱਟ ਆ, ਵੈਰਾਈਟੀ ਬਹੁਤ ਜ਼ਿਆਦਾ ਹੈਗੀ ਆ। ਜੇ ਬਾਜ਼ਾਰ 'ਚ ਆ ਕੇ ਤੁਸੀਂ ਪੰਜਾਹ ਹਜ਼ਾਰ ਦੇ ਕੱਪੜਾ ਤੁਹਾਨੂੰ ਇੱਥੇ ਵੀਹ ਹਜ਼ਾਰ 'ਚ ਮਿਲ ਜਾਣਾ, ਤੇ ਇੱਕ ਲੱਖ ਵਾਲਾ ਕੱਪੜਾ ਇੱਥੇ ਚਾਲੀ ਹਜ਼ਾਰ 'ਚ ਮਿਲ ਜਾਣਾ, because difference ਬਹੁਤ ਆ। ਬਾਈ ਬਾਈ ਸੌ ਵਾਲੇ, ਚੌਵੀ ਚੌਵੀ ਸੌ ਵਾਲੇ ਸੂਟ ਗਿਆਰਾਂ ਸੌ, ਸਾਢੇ ਗਿਆਰਾਂ ਸੌ ਦੇ ਵਿੱਚ ਤੁਹਾਨੂੰ ਦੇ ਦੇਣੇ ਆ
ਇਸ ਤੋਂ ਬਾਅਦ ਜੀ ਆਹ ਦੇਖੋ ਪੂਰਾ ਹੈਵੀ ਫਰੰਟ ਹੈ ਜੀ, ਹੈਂਡ ਵਰਕ ਦਾ ਕੰਮ ਹੋਇਆ ਉਹ ਵੀ ਨਾਲੇ। ਆਹ ਦੇਖੋ ਪੂਰਾ ਹੈਵੀ ਸੂਟ ਹੈ ਜੀ ਤੇ ਫੁੱਲ ਪਿਓਰ ਦਾ ਦੁਪੱਟਾ, ਫੋਰ ਸਾਈਡਡ ਦੁਪੱਟਾ।
ਪ੍ਰੋਪਰ।
ਆਹ ਦੇਖੋ ਬਾਈ ਜੀ ਦੁਪੱਟਾ ਵੀ ਦੇਖੋ, ਫੁੱਲ ਪੂਰਾ ਹੈਵੀ ਦੁਪੱਟਾ ਹੈ।
ਹਾਂਜੀ।
ਸੂਟ ਬਾਈ ਜੀ ਜਿਵੇਂ ਪੱਚੀ ਛੱਬੀ ਸੌ ਰੁਪਏ ਦਾ ਵਿਕਦਾ, ਇਹ ਦੇਣਾ ਸਿਰਫ ਬਾਰਾਂ ਸੌ ਰੁਪਏ ਦਾ, ਬਾਰਾਂ ਸੌ ਰੁਪਏ ਦਾ ਜੀ।
ਹੂੰ ਬਾਰਾਂ ਸੌ 'ਚ ਦੇ ਲੈਣਾ ਵੀ ਸੂਟ। ਆਹ ਦੇਖੋ, ਕਿਸੇ ਨੇ ਨਹੀਂ ਦੇਣਾ ਇਹ ਸੂਟ ਬਾਰਾਂ ਸੌ 'ਚ, ਚਾਹੇ ਤੁਸੀਂ ਇਹਦੀ ਫੋਟੋ ਖਿੱਚ ਲਓ।
ਆਹ ਦੇਖੋ, ਚਾਰ ਚਾਰ ਰੰਗ ਪੂਰੇ ਆਉਣਗੇ। ਤੇ ਇਸ ਤੋਂ ਬਾਅਦ ਤੁਹਾਨੂੰ ਡਿਜ਼ਾਈਨ ਦਿਖਾਉਂਦੇ ਆ, ਜਿਵੇਂ ਹੁਣ ਇੱਕ ਆਹ ਡਿਜ਼ਾਈਨ ਹੈ ਜੀ,
ਹੈਵੀ ਚੀਜ਼ਾਂ ਵੀ ਦੇਖਣੀ ਅੱਜ।
ਸਾਰੇ ਹੈਵੀ ਦਵਾਂਗੇ ਜੀ ਤੁਹਾਨੂੰ ਤੇ ਰੇਟ ਬਹੁਤ ਘੱਟ ਚ ਦਵਾਂਗੇ। ਆਹ ਦੇਖੋ, ਜਿਵੇਂ ਹੁਣ ਨਵਾਂ ਵੇਸ ਆਇਆ, ਸ਼ਫੂਨ ਤੇ ਕੱਪੜਾ ਜੀ, ਪੂਰਾ ਹੈਵੀ ਫਰੰਟ ਹੈ, ਨਾਲ ਇਹਦੇ ਨਾਲ ਦੇਖੋ ਜੀ ਦੁਪੱਟਾ ਪੂਰਾ ਜਾਲ ਆਊਗਾ, ਸੀਕੁਐਂਸ ਵਰਕ ਵਾਲਾ ਦੁਪੱਟਾ ਆਊਗਾ।
ਹਾਂਜੀ
ਆਹ ਦੇਖੋ, ਸ਼ਫੂਨ ਦਾ ਹੀ ਦੁਪੱਟਾ ਆਊਗਾ। ਆਹ ਦੇਖੋ ਜੀ, ਜਿਵੇਂ ਆਹ ਸੂਟ ਹੈ ਬਾਈ ਜੀ, ਚੌਵੀ ਪੱਚੀ ਸੌ ਰੇਂਜ 'ਚ ਹੀ ਵਿਕਦਾ, ਤੇਰਾਂ ਸੌ ਵੀਹ ਰੁਪਏ ਰੇਂਜ 'ਚ ਦੇ ਦਾਂਗੇ
ਜੀ। ਅਸੀਂ ਵੈਸੇ ਵੀ ਜਿੰਨੀ ਵਾਰੀ ਆਉਂਦੇ ਆ, ਵੈਰਾਈਟੀ ਹਰ ਵਾਰ ਚੇਂਜ ਹੁੰਦੀ ਹੈ,
ਬਾਈ ਜੀ, ਰੋਜ਼ ਦੀ ਆਈਟਮ ਹੈ।
ਹਰ ਰੋਜ਼ ਨਵੀਂ ਵੈਰਾਈਟੀ।
ਹਾਂਜੀ, ਰੋਜ਼ ਨਵਾਂ ਮਾਲ ਖੁੱਲਦਾ ਰਹਿੰਦਾ।
ਦੇਖੋ, ਇੱਥੇ ਆ ਕੇ ਤੁਸੀਂ ਬੋਰ ਨਹੀਂ ਹੋਵੋਗੇ ਬਈ ਅੱਜ ਤੁਸੀਂ ਆ ਗਏ ਜਾਂ ਹਫ਼ਤੇ ਬਾਅਦ ਫੇਰ ਆ ਕੇ ਦਸੀ ਦਿਨ, ਤੁਹਾਨੂੰ ਸਾਰੀ ਵੈਰਾਈਟੀ ਚੇਂਜ ਮਿਲਣੀ, ਨਵੀਆਂ ਨਵੀਆਂ ਚੀਜ਼ਾਂ ਅੱਧੇ ਰੇਟਾਂ 'ਚ ਦੇ ਰਹੇ ਆ।
ਆਹ ਦੇਖੋ, ਜਿਵੇਂ ਹਫ਼ਤੇ 'ਚ ਭਾਵੇਂ ਜੀ ਦੋ ਵਾਰੀ ਆਓ, ਹਰ ਵਾਰੀ ਆਈਟਮ ਚੇਂਜ ਮਿਲੂਗੀ।
ਹਾਂਜੀ
ਹੁਣ ਜਿਵੇਂ ਆਹ ਦੇਖੋ, ਮੋਤੀ ਵਰਕ ਵਾਲਾ ਡਿਜ਼ਾਈਨ ਆ ਗਿਆ ਹੈਂਡ ਵਰਕ ਦਾ, ਇਹ ਨਾਲ ਆਹ ਦੁਪੱਟੇ ਤੇ ਵੀ ਉਵੇਂ ਹੀ ਕੰਮ ਆ ਗਿਆ।
ਹਾਂਜੀ ਜੀ
ਠੀਕ ਹੈ ਜੀ। ਸੂਟ ਜਿਵੇਂ ਆਹ ਦੇਖੋ ਪਿਸਟਲ ਚਾਰਟ ਹੈ,
ਜੀ
ਕੋਈ ਨਾ ਤਾਂ ਦੇਖੋ ਬਾਹਲੇ ਡਾਰਕ ਹੈ ਤੇ ਨਾ ਬਾਹਲੇ ਲਾਈਟ ਹੈ ਕਲਰ।
ਹਾਂਜੀ
ਸੂਟ ਬਾਈ ਜੀ ਜਿਵੇਂ ਚੌਵੀ ਪੱਚੀ ਸੌ ਦਾ ਵਿਕਦਾ, ਇਹਦਾ ਰੇਟ ਸਿਰਫ ਲੱਗਣਾ ਤੇਰਾਂ ਸੌ ਵੀਹ ਰੁਪਏ ਜੀ।
ਹਾਂਜੀ। ਲਓ, ਆਹ ਵੀ ਤੁਸੀਂ ਚੈੱਕ ਕਰ ਲਓ। ਬਾਈ ਜੀ ਰੇਟ ਘਟਾ ਘਟਾ ਦੱਸ ਰਹੇ ਆ ਬਈ ਬਾਜ਼ਾਰ 'ਚ ਚੌਵੀ ਪੱਚੀ ਸੌ। ਵੈਸੇ ਸਾਡਾ ਤਾਂ ਕੰਮ ਹੈ, ਅਸੀਂ ਹਰ ਦੁਕਾਨ ਤੇ ਜਾਂਦੇ ਆ, ਇਹੀ ਸੂਟ ਤਿੰਨ ਤਿੰਨ ਹਜ਼ਾਰ 'ਚ ਵੀ ਵਿਕਦੇ ਆ, ਇਹੀ ਸੂਟ ਬਾਈ ਬਾਈ ਸੌ, ਕੋਈ ਅਠਾਈ ਅਠਾਈ ਸੌ, ਪਰ ਇੱਥੇ ਤੁਸੀਂ ਰੇਟ ਚੈੱਕ ਕਰ ਲਓ, ਅੱਧਿਆਂ ਨਾਲੋਂ ਵੀ ਘੱਟ ਰੇਟ ਤੇ ਕੱਪੜਾ ਵਿਕਦਾ। ਇਸ ਲਈ ਕਹਿੰਦੇ ਪੰਜਾਹ ਹਜ਼ਾਰ ਦਾ ਕੱਪੜਾ ਵੀਹ ਹਜ਼ਾਰ 'ਚ ਦੇਵਾਂਗੇ।
ਆਹ ਦੇਖੋ, ਜਿਵੇਂ ਹੁਣ ਆਹ ਡਿਜ਼ਾਈਨ ਹੈ, ਇਹਦੇ ਨਾਲ ਫੁੱਲ ਪਿਓਰ ਦਾ ਹੀ ਦੁਪੱਟਾ ਆ ਗਿਆ ਜੀ। ਦੁਪੱਟੇ ਤੇ ਕੰਮ ਵੀ ਦੇਖੋ ਪੂਰਾ ਸੋਹਣਾ ਕੰਮ ਆ ਗਿਆ। ਹੁਣ ਜਿਵੇਂ ਆਹ ਸੂਟ ਹੈ ਬਾਈ ਜੀ, ਤਿੰਨ ਹਜ਼ਾਰ ਦੀ ਰੇਂਜ 'ਚ ਵੀ ਵਿਕਦਾ, ਇਹ ਦੇਣਾ ਸਿਰਫ ਚੌਦਾਂ ਸੌ ਚਾਲੀ ਰੁਪਏ।
ਹਾਂਜੀ, ਚੌਦਾਂ ਸੌ ਚਾਲੀ 'ਚ। ਸੋ ਸਾਰਿਆਂ ਦੇ ਵੱਡੇ ਫਾਇਦੇ ਆ, ਬਾਰ-ਬਾਰ ਤੁਹਾਨੂੰ ਦੱਸ ਰਹੇ ਆ। ਦੁਕਾਨਦਾਰ ਛੋਟੇ ਹੈਗੇ, ਪਿੰਡਾਂ 'ਚ ਰਹਿੰਦੇ ਹੋ ਤੁਸੀਂ, ਤੁਸੀਂ ਆ ਜਾਓ, ਫੇਰੀ ਲੈ ਕੱਪੜਾ ਵੇਚਦੇ ਹੋ, ਰੀਸੇਲਰੋਂ। ਵੱਡੀ ਗੱਲ, ਹੁਣ ਸੀਜ਼ਨ ਸ਼ੁਰੂ ਹੋ ਗਿਆ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾ ਕੱਪੜੇ ਦਾ, ਤੁਸੀਂ ਵੀ ਆ ਜਾਓ, ਤੁਹਾਡੇ ਵੱਡੇ ਫਾਇਦੇ ਆ। ਵਿਆਹ ਸ਼ਾਦੀ ਦਾਜਬਰੀ ਵਾਲੇ ਨੇ ਤਾਂ ਹੈ ਹੀ ਬਹੁਤ ਵੱਡਾ ਫਾਇਦਾ।
ਆਹ ਦੇਖੋ, ਜਿਵੇਂ ਹੈਂਡ ਵਰਕ ਦਾ ਸੂਟ ਹੈ ਜੀ, ਸ਼ਿਮਰ ਦੇ ਉੱਤੇ ਕੱਪੜਾ। ਆਹ ਦੇਖੋ, ਗਲੇ ਦੇ ਕੰਮ ਆ ਗਿਆ, ਘੇਰੇ ਤੇ ਆ ਗਿਆ, ਨਾਲ ਆ ਗਿਆ ਇਹਦੇ ਨਾਲ ਪੂਰਾ ਹੈਵੀ ਸ਼ਿਮਰ ਦਾ ਹੀ ਦੁਪੱਟਾ।
ਜੀ ਜੀ
ਦੁਪੱਟੇ ਤੇ ਵੀ ਦੇਖੋ ਪੂਰਾ ਵਧੀਆ ਕੰਮ ਆ ਗਿਆ।
ਹੂੰ
ਬਾਈ ਜੀ ਸੂਟ ਤਿੰਨ ਤਿੰਨ ਹਜ਼ਾਰ ਦੀ ਰੇਂਜ 'ਚ ਵਿਕਦਾ, ਜਿਹੜਾ ਵੀ ਦੇਖੋ ਵੀਰ ਭਾਈ ਲੈ ਕੇ ਜਾਊਗਾ, ਦੁਕਾਨ ਵਾਸਤੇ ਲੈ ਕੇ ਜਾਣਾ ਹੈ, ਪੱਚੀ ਸੌ ਤਿੰਨ ਹਜ਼ਾਰ ਦਾ ਜਿਵੇਂ ਮਰਜ਼ੀ ਵੇਚ ਲੇ, ਚੌਦਾਂ ਸੌ ਚਾਲੀ ਰੁਪਏ ਦਾ ਲੱਗੂਗਾ।
ਹੂੰ ਇਹ ਚੌਦਾਂ ਸੌ ਚਾਲੀ ਰੁਪਏ ਦਾ ਦੇਖੋ ਕਿੱਡਾ ਵੱਡਾ ਫਾਇਦਾ। ਚੌਦਾਂ ਸੌ ਚਾਲੀ ਦਾ ਸੂਟ ਲੈ ਜਾਓ, ਪੱਚੀ ਸੌ ਦਾ ਹੀ ਵੇਚੂਗੇ ਤਾਂ ਤਾਂ ਵੀ ਇਦਾਂ ਲੱਗੂਗਾ ਵੀ ਤੁਸੀਂ ਸਸਤਾ ਦੇ ਦਿੱਤਾ ਕਰਕੇ। ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਵੀ ਹੈਗਾ, ਇੱਕ ਸੂਟ ਪਿੱਛੇ ਇੱਕ ਹਜ਼ਾਰ ਰੁਪਈਆ ਤੁਸੀਂ ਬਣਾ ਰਹੇ ਹੋ। ਪੰਜ ਸੂਟ ਵੇਚਦੇ ਹੋ ਨਾ, ਪੰਜ ਹਜ਼ਾਰ ਬਣਾ ਰਹੇ ਹੋ। ਮਤਲਬ ਬਹੁਤ ਸੋਹਣਾ ਇਹ ਬਿਜ਼ਨਸ ਤੁਹਾਨੂੰ ਸੈੱਟ ਕਰਕੇ ਦੇ ਰਹੇ ਆ।
ਆਹ ਦੇਖੋ ਜੀ, ਇੱਕ ਹੁਣ ਜਿਵੇਂ ਡਿਜ਼ਾਈਨ ਦੇਖੋ ਬਾਈ ਜੀ, ਕੰਮ ਦੇਖੋ, ਸੂਟ ਬੋ ਮੂੰਹੋਂ ਬੋਲਦਾ, ਵਿਕਦਾ ਵੀ ਪੈਂਤੀ ਸੌ ਚਾਰ ਹਜ਼ਾਰ ਰੁਪਏ ਦਾ ਸੂਟ ਵਿਕਦਾ।
ਹਾਂਜੀ ਜੀ ਹਾਂਜੀ।
ਆਹ ਨਾਲ ਦੁਪੱਟਾ,
ਖੁੱਲਾ ਡੁੱਲਾ, ਦੁਪੱਟੇ ਸਾਰੇ ਖੁੱਲੇ ਡੁੱਲੇ ਆ।
ਪੂਰਾ ਹੈਵੀ ਦੁਪੱਟਾ ਆ ਗਿਆ, ਪੂਰਾ ਹੈਵੀ ਫਰੰਟ ਆ ਗਿਆ, ਜਿਵੇਂ ਨੰਦਾ ਕਾਰਜਾਂ ਤੇ ਪਾਉਣ ਵਾਲਾ ਸੂਟ ਆ ਗਿਆ।
ਜੀ।
ਬਾਈ ਜੀ, ਬੱਤੀ ਪੈਂਤੀ ਸੌ ਰੁਪਏ ਸੂਟ ਵਿਕਦਾ, ਚੌਦਾਂ ਸੌ ਚਾਲੀ ਰੁਪਏ ਦੀ ਰੇਂਜ 'ਚ ਆ ਲੱਗਣਾ।
ਹੂੰ ਰੇਟ ਬਹੁਤ ਤੁਸੀਂ ਕਮਾਲ ਕੀਤੀ ਪਈ ਆ ਰੇਟਾਂ ਦੀ, ਫੈਕਟਰੀਆਂ ਵਾਲੇ ਮਿਲਣ ਵਾਲੇ ਵੀ ਰੇਟ ਨਹੀਂ ਦਿੰਦੇ ਹੈਗੇ।
ਹਾਂਜੀ, ਤੇ ਕਲਰ ਬਾਈ ਜੀ ਇਹਦੇ ਵਿੱਚ ਹਰੇਕ ਦੇ ਵਿੱਚ ਚਾਰ ਚਾਰ ਹੈ।
ਹੂੰ
ਆਹ ਦੇਖੋ, ਜਿਵੇਂ ਆਹ ਡਿਜ਼ਾਈਨ ਹੈ, ਇਹਦੇ ਵਿੱਚ ਵੀ ਚਾਰ ਹੈ। ਇੱਕ ਇਹਦੇ ਵਿੱਚ ਆਹ ਡਿਜ਼ਾਈਨ ਹੈ ਜੀ, ਕੱਪੜਾ ਚੇਂਜ ਹੋ ਗਿਆ, ਵਰਕ ਇੰਨਾ ਹੀ ਆ ਗਿਆ, ਹੈਵੀ ਡਿਜ਼ਾਈਨ ਆ ਗਿਆ।
ਹੂੰ ਹਾਂਜੀ।
ਇਹਦਾ ਰੇਟ ਵੀ ਬਾਈ ਜੀ ਚੌਦਾਂ ਸੌ ਚਾਲੀ ਰੁਪਏ ਹੀ ਹੈ।
ਸੋ ਕਲਰ ਡਿਫਰੈਂਸ ਹੋ ਗਏ, ਪ੍ਰਾਈਸ ਸੇਮ ਆ, ਵੈਰਾਈਟੀ ਉਦੋਂ ਵੀ ਵਧੀਆ ਆ ਗਈ। ਮਤਲਬ ਜਿਹੜਾ ਮਰਜ਼ੀ ਲੈ ਜਾਓ, ਚੌਦਾਂ ਸੌ ਚਾਲੀ ਦੇ ਦੇਣਾ ਆਪਾਂ।
ਇਸ ਤੋਂ ਬਾਅਦ ਬਾਈ ਜੀ ਜਿਵੇਂ ਆਹ ਦੇਖੋ, ਨਵਾਂ ਵੇਸ ਆਇਆ, ਡਿਜ਼ਾਈਨਰ ਪੀਸ ਆ ਗਿਆ, ਗਲੇ ਤੇ ਘੇਰੇ ਤੇ ਦੇਖੋ ਕੰਮ ਆ ਗਿਆ ਜੀ।
ਹਾਂਜੀ
ਇਹ ਨਾ ਦੁਪੱਟਾ ਆ ਗਿਆ ਜੀ ਜਾਲ।
ਜੀ,
ਆਹ ਦੇਖੋ ਬਾਈ ਜੀ, ਦੁਪੱਟਾ ਦੇਖੋ ਕਿੱਡਾ ਸੋਹਣਾ ਇਹਦਾ। ਜਿਵੇਂ designer ਪੀਸ ਨੇ ਪੈਂਤੀ ਸੌ ਚਾਰ ਹਜ਼ਾਰ ਦੀ ਰੇਂਜ 'ਚ ਵਿਕਦੇ, ਸਾਢੇ ਪੰਦਰਾਂ ਸੌ ਰੁਪਏ ਰੇਂਜ 'ਚ ਲੱਗੂਗਾ।
ਬਿਲਕੁਲ ਵਿਕਦੇ ਆ। ਪੈਂਤੀ ਸੌ ਚਾਰ ਹਜ਼ਾਰ ਦਾ ਸੂਟ ਸਾਢੇ ਪੰਦਰਾਂ ਸੌ ਚ, ਦੋ ਦੋ ਹਜ਼ਾਰ ਰੁਪਏ ਡਿਫਰੈਂਸ ਕੱਢਤਾ। ਇਸ ਲਈ ਕਹਿੰਦੇ ਇਹ ਤੁਹਾਨੂੰ ਅਸੀਂ ਜਸਟ ਸਿੰਪਲ ਦਿਖਾ ਰਹੇ ਟ੍ਰੇਲਰ, ਜਦੋਂ ਤੁਸੀਂ ਇੱਥੇ ਆਉਣਾ ਹੋਰ ਬਹੁਤ ਸਾਰੀ ਵੈਰਾਈਟੀ ਆ, ਜਦੋਂ ਤੁਸੀਂ ਖੁਸ਼ ਹੋ ਖਰੀਦ ਖਰੀਦੋਗੇ।
ਆਹ ਦੇਖੋ, ਜਿਵੇਂ ਕਿ ਆਹ ਦੇਖੋ, ਇਹ ਵੀ ਬਾਈ ਜੀ ਜਿਵੇਂ ਆਪਾਂ ਇਸ ਤਰ੍ਹਾਂ ਦਾ ਹੀ ਸੂਟ ਹੈ, ਡਿਜ਼ਾਈਨਰ ਪੀਸ ਹੈ ਸਾਰੇ, ਗਰਲਿਸ਼ ਆਈਟਮ ਹੈ, ਇਹ ਵੀ ਸਾਢੇ ਪੰਦਰਾਂ ਸੌ ਰੁਪਏ ਰੇਂਜ 'ਚ ਦੇਣਾ।
ਹਾਂਜੀ, ਬਿਲ ਇਹ ਵੀ ਸਾਢੇ ਪੰਦਰਾਂ ਸੌ ਦੇ ਵਿੱਚ।
ਹਾਂਜੀ,
ਦੇਖੋ ਕਲਰ ਇਹਦੇ ਵਿੱਚ ਕਾਫੀ ਆ, ਜੇ ਕਿਸੇ ਨੇ ਵੈਡਿੰਗ ਸੂਟ ਲੈਣੇ ਆ, ਰੈੱਡ ਸੂਟ, ਉਹ ਵੀ ਸਾਰੀ ਵੈਰਾਈਟੀ ਹੈਗੀ ਆ।
ਸਾਰੇ ਹੀ ਮਿਲ ਜਾਣਗੇ ਜੀ, ਜਿਹੇ ਜਿਹੇ ਕਹਿਣਗੇ ਉਹੋ ਜਿਹਾ ਲੈ ਲੈਣਗੇ। ਤੇ ਡਿਜ਼ਾਈਨ ਦੇਖੋ, ਜਿਵੇਂ ਹੁਣ ਆਪਾਂ ਚੌਦਾਂ ਪੰਦਰਾਂ ਸੌ ਰੇਂਜ 'ਚ ਪੂਰੇ ਹੈਵੀ ਦਿਖਾਤੇ, ਇਸ ਤੋਂ ਮਹਿੰਗਾ ਲਓਗੇ ਦੇਖੋ ਜੀ, ਇਸ ਤੋਂ ਵੀ ਹੈਵੀ ਹੈਵੀ ਪੀਸ ਮਿਲ ਜਾਣਗੇ।
ਹਾਂਜੀ, ਓਕੇ।
ਜਿਵੇਂ ਹੁਣ ਆਹ ਆਹ ਦੇਖੋ ਜੀ, ਨਾਲ ਤਾਂ ਬੇਸ ਦੇਖੋ ਕਿੱਡਾ ਵਧੀਆ ਸ਼ਾਈਨਿੰਗ ਵਾਲਾ, ਸਾਰੇ ਦੇ ਵਿੱਚ ਹੈਂਡ ਵਰਕ ਆ ਗਿਆ।
ਕਲਰ ਵੀ ਸੋਹਣਾ ਆ।
ਠੀਕ ਹੈ ਜੀ, ਰੰਗ ਇਹਦੇ ਵਿੱਚ ਬਾਈ ਜੀ ਚਾਰ ਆ ਜਾਣਗੇ, ਰੰਗ ਇਹ ਵੀ ਪੂਰਾ ਵਧੀਆ ਤੇ ਫੋਰ ਸਾਈਡਡ ਦੁਪੱਟਾ, ਉਹ ਵੀ ਹੈਂਡ ਵਰਕ ਵਾਲਾ।
ਹਾਂਜੀ ਜੀ।
ਬਾਈ ਜੀ ਇਹਦਾ ਰੇਟ ਆਉਣਾ ਸਿਰਫ ਸਾਢੇ ਪੰਦਰਾਂ ਸੌ ਰੁਪਏ।
ਸੋ ਗਾਰੰਟੀ ਆ, ਜਿੰਨੇ ਵੀ ਸੂਟ ਤੁਹਾਨੂੰ ਅਸੀਂ ਦਿਖਾਏ ਆ ਇਹਦਾ ਰੇਟ ਨਹੀਂ ਤੁਹਾਨੂੰ ਕੋਈ ਦੇ ਸਕਦਾ। ਦੋ ਸੌ ਵਾਲਾ ਸੂਟ ਦਿਖਾਇਆ ਸੀ, ਬਾਜ਼ਾਰ 'ਚ ਸਾਢੇ ਤਿੰਨ ਸੌ ਦਾ ਆ। ਪੰਜ ਸੌ ਵਾਲਾ ਸੂਟ ਦਿਖਾਇਆ ਸੀ, ਬਾਜ਼ਾਰ 'ਚ ਬਾਰਾਂ ਸੌ ਦਾ ਆ। ਪੰਦਰਾਂ ਸੌ ਵਾਲੇ ਸੂਟ ਦਿਖਾਏ ਆ, ਬਾਜ਼ਾਰ 'ਚ ਪੈਂਤੀ ਸੌ ਚਾਰ ਹਜ਼ਾਰ ਦੇ, ਐਡਾ ਵੱਡਾ ਫਰਕ ਆ। ਹੁਣ ਤੁਸੀਂ ਜਾ ਕੇ ਲੁੱਟਾਂ ਨਾ ਕਰਾਓ, ਸਿੱਧਾ ਹੀ ਬਠਿੰਡੇ ਵਾਲੇ ਸਰਦਾਰਾਂ ਦੀ ਦੁਕਾਨ Simran Textile ਮੌੜ ਮੰਡੀ ਆ ਜਾਓ। ਸੋ ਫਿਰ ਤੁਹਾਨੂੰ ਦੱਸ ਦਿੰਦੇ ਆ, ਅੱਜ ਦੀ ਵੀਡੀਓ ਖਾਸ ਤੌਰ ਤੇ ਦੁਕਾਨਦਾਰਾਂ ਲਈ, ਰੀਸੇਲਰਾਂ ਲਈ, ਫੇਰੀ ਲੈ ਕੱਪੜਾ ਵੇਚਦੇ ਹੋ, ਚਾਹੇ ਤੁਸੀਂ ਆਪਣੇ ਮੁਹੱਲਿਆਂ 'ਚ ਕੱਪੜਾ ਵੇਚਦੇ ਹੋ, ਚਾਹੇ ਤੁਸੀਂ ਰੱਖੜੀ ਤੇ ਕਿਸੇ ਨੂੰ ਦੇਣ ਲੈਣ ਕਰਨਾ ਹੈ, ਗਿਫਟ ਦੇਣੇ ਆ ਭੈਣਾਂ ਨੂੰ, ਜਾਂ ਤੁਸੀਂ ਵਿਆਹ ਸ਼ਾਦੀ ਦਾਜ ਦੇ ਕੱਪੜਾ, ਸਾਰਿਆਂ ਦੇ ਵੱਡੇ ਫਾਇਦੇ ਆ, ਲੱਖਾਂ ਰੁਪਈਏ ਸਾਡੇ ਬਚਣੇ ਆ। ਆ ਜਾਓ, ਹੋਰ ਕਿਤੇ ਜਾਣ ਦੀ ਲੋੜ ਨਹੀਂ, ਨਾ ਲੁੱਟ ਕਰਾਉਣ ਦੀ ਲੋੜ ਆ। ਬਠਿੰਡੇ ਵਾਲੇ ਸਰਦਾਰਾਂ ਦੀ ਦੁਕਾਨ Simran Textile ਮੌੜ ਮੰਡੀ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Maur Mandi.